ਯਾਰ ਮੈਂ ਹੈਰਾਨ ਆ, ਉਹ ਦਸ ਫੁੱਟ ਆ ਨਾ
ਇਹ ਟਰੈਕ ਹਾਂਜੀ, ਫਿਰ ਟਰੈਕਟਰ ਚੇਂਜ ਕਰ ਕਰਕੇ ਉਹ ਲਿਆਂਦਾ ਸੀ ਵੱਡਾ ਹੀ
ਤੇ ਦਸ। ਅੱਛਾ, ਤੁਹਾਨੂੰ ਪਤਾ ਸੀ ਵੀ ਟਰੈਕਟਰ ਤੁਸੀਂ ਲੈ ਆਉਣਾ ਤਾਂ ਹੀ।
ਲੈ ਆਉਣਾ। ਹਾਂਜੀ, ਤਾਂ ਲਿਆਂਦਾ।
ਤੇ ਉੱਦਾਂ ਇਹ ਵਧੀਆ ਚਲਾ ਦਿੰਦਾ ਸੀ,
ਵਧੀਆ ਜੀ, ਮੈਨੂੰ ਪਤਾ ਵੀ ਨਹੀਂ।
ਹਾਂਜੀ।
ਇੰਜਣ ਇਹਦਾ ਤਕੜਾ ਫਿਰ।
ਤਕੜਾ ਜ਼ੋਰ ਦੇ ਹੱਕ
ਹਾਂਜੀ।
ਇਹ ਵਾਲਾ ਮੋ
ਨੂੰ ਭਾਜੀ ਬਹੁਤ। ਇੱਕ ਸਿਰਫ ਇਹ ਕਲੱਚ ਪਲੇਟ ਤੋਂ ਮਾਰ ਖਾਂਦਾ, ਜਿਹੜੀ ਇਹਦੀ ਕਲੱਚ ਪਲੇਟ ਆ ਉਹ ਅਸੀਂ ਸਾਨੂੰ ਛੇ ਮਹੀਨੇ ਸਾਲ ਪਿੱਛੋਂ ਪਾਉਣੀ ਪੈਂਦੀ ਆ।
ਇਹਦੇ ਵਾਲੀ ਕਲੱਚ ਪਲੇਟ ਕਿਉਂ ਟਿਕਦੀ ਨਹੀਂ?
ਹਾਂਜੀ, ਨਹੀਂ ਉਹ ਨਹੀਂ ਸਕਦੀ।
ਨਹੀਂ।
ਇੱਕ ਜਿਹੜਾ ਮਿਸਤਰੀ ਵੀਰ ਆਪਣੇ, ਚਲੋ ਟ੍ਰੈਂਡ ਵੀ ਚੱਲਿਆ।
ਇਹ ਜਦੋਂ ਮੈਂ ਨਵਾਂ ਲੈ ਕੇ ਆਇਆ ਸੀ ਭਾਜੀ, ਜਿੱਦਾਂ ਨਵਾਂ ਪਕੜਾ ਕੇ ਲਿਆਂਦਾ ਸੀ, ਉਦੋਂ ਹੀ ਇਹ ਉੜ ਗਈ ਸੀ ਪਹਿਲੇ ਸੀਜ਼ਨ ਹੀ।
ਹੂੰ, ਪਹਿਲੇ ਸੀ ਜਾਨੀ।
ਆਹੋ, ਫਿਰ ਗਰੰਟੀ ਕਰਕੇ ਉਹਨੇ ਪਾਤੀ ਸੀ। ਮੈਨੂੰ ਕਹਿੰਦੇ ਪਹਿਲਾਂ ਕਹਿੰਦੇ ਚਾਲੀ ਹਜ਼ਾਰ ਰੁਪਈਆ ਲੱਗਣਾ, ਮੈਂ ਗਰੰਟੀ ਕਾਹਦੀ ਆ, ਫਿਰ ਉਹਨੇ ਬਦਲਤੀ ਸੀ ਪਹਿਲੇ ਸਾਲ ਹੀ।
ਅੱਛਾ ਅੱਛਾ, ਤੇ ਹੁਣ ਟਿਕੀ ਹੈ ਕਿ ਨਹੀਂ? ਜਿਵੇਂ ਮੈਂ ਤੁਹਾਨੂੰ ਪੁੱਛਣ ਹੀ ਲੱਗਾ ਸੀ, ਅੱਜ ਕੱਲ੍ਹ ਟ੍ਰੈਂਡ ਚੱਲਿਆ ਇੱਕ ਵੀ ਵੱਡੀ ਪਾ ਦਿਓ ਜਾਂ ਮੋਟੀ ਪਾ ਦਿਓ, ਜ਼ਿਆਦੇ ਫਰਾਂ ਦੀ ਪਾ ਦਿਓ।
ਨਹੀਂ ਨਹੀਂ, ਇਹ ਤੋਂ ਸਾਲ ਪਿੱਛੇ ਦੀ ਕਲੱਚ ਪਲੇਟ ਪਾਉਣੀ ਚੇਂਜ ਕਰਾਈ, ਸੱਠ ਪਚਵੰਜਾ ਦੀ ਪਾਈ ਇਹ 'ਚ ਹੁਣ, ਉਹ ਵੀ ਮਰ ਜਾਂਦੀ ਆ।
ਅੱਛਾ, ਉਹ ਵੀ ਮਰ ਜਾਂਦੀ ਹੈ।
ਹਾਂਜੀ, ਆਹ ਇੱਥੇ ਚਲਾਇਆ ਸੀ ਨਾ ਹੁਣ, ਦੋ ਵਾਰੀ ਕਲੱਚ ਪਲੇਟ ਕਰਾਤੀ ਸੀ।
ਹੂੰ,
ਆਹ ਆਹ ਸੁਪਰ ਸੀ, ਆਹ ਚਲਾਉਂਦੇ ਰੀਪਰ, ਰੀਪਰ ਤੇ
ਰੀਪਰ ਤੇ।
ਆਪਣੇ ਤੂੜੀ ਵਾਲੇ ਰੀਪਰ ਤੇ।
ਹਾਂਜੀ।
ਦੋ ਵਾਰੀ ਪਾਤੀ।
ਯਾਰ ਕੀ ਚੱਕਰ ਆ ਫਾਰਮ ਟਰੈਕ?
ਪਤਾ ਨਹੀਂ ਕਲੱਚ ਦਾ ਪਲੇਟ ਜਾਂਦਾ, ਉਹਦਾ ਕੋਈ ਕਮੀ ਨਹੀਂ।
ਹੋ ਹੋਰ ਵੀ ਕਿਸੇ ਨੂੰ ਪੁੱਛਿਆ ਕਲੱਚ ਪਲੇਟ ਦਾ, ਦੂਜੇ ਵੀਰਾਂ ਦੇ ਵੀ ਕਿਸੇ ਦੇ ਡਾਉਂਦਾ ਕਿ ਨਹੀਂ?
ਵੀ ਅਸੀਂ ਏਜੰਸੀ 'ਚ ਗਏ ਸੀ, ਏਜੰਸੀ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਪੁੱਛਿਆ ਸੀ, ਉਹ ਦੱਸਦੇ ਵੀ ਉਡਾ ਦਿੰਦੇ ਹਰੇਕ ਦੇ, ਕਹਿੰਦਾ ਨਵੇਂ ਖੁੱਲ੍ਹੇ ਆ ਕਹਿੰਦਾ, ਕਿਉਂਕਿ ਲੋਕੀ ਭਾਜੀ ਦੱਸਦੇ ਨਹੀਂ ਕਮੀ ਹੈਗੀ ਆ।
ਹੂੰ, ਚਲੋ ਹੋ ਜਾਂਦਾ ਹੈ। ਤੇ ਬਾਕੀ ਇਹ ਟਰੈਕਟਰ ਕਿਵੇਂ ਆ ਆਪਣੇ ਇੰਜਨ ਉਂਜਨ ਦਾ ਝੋਟਾ ਕਿ ਨਹੀਂ?
ਵਧੀਆ ਭਾਜੀ, ਬਾਕੀ ਮੈਂ ਵਧੀਆ ਵਧੀਆ ਫੁੱਲ ਆ।
ਪੂਰਾ।
ਟਰੈਲੀ ਟੂਲੀ ਦਾ ਪਤਾ ਮੈਨੂੰ ਭਾਜੀ ਨਹੀਂ ਪਤਾ ਬਹੁਤ।
ਜ਼ੋਰ ਜ਼ਾਰ ਟਰਾਲੀ ਟਰੂਲੀ ਹੈ ਨਾ, ਜ਼ੋਰ ਵਾਲੇ ਇਸ ਗੱਲੋਂ ਝੋਟੇ ਹੀ ਹੈ ਯਾਰ ਇਹ।
ਹਾਂਜੀ।
ਫਾਰਮ ਟਰੈਕ ਸੱਠ ਕਿਸੇ ਸਮੇਂ ਬਲਾ ਇਹ
ਇਹ ਪਚਵੰਜਾ ਪਾ ਰਿਹਾ, ਇਹ ਸਲੋ ਕਿਹੜਾ ਇਹਦਾ ਭਾਜੀ, ਹਾਈ ਨਹੀਂਗਾ ਜਿੱਦਾਂ ਪਚਵੰਜਾ।
ਨਹੀਂ, ਇਹ ਪਚਵੰਜਾ ਪਾਵਰ ਆ ਲਿਖਿਆ ਤਾਂ ਪੈਂਹਠ ਨਹੀਂਗਾ।
ਇਹ ਟਰੈਕਟਰ ਤੋਂ ਸੱਠ ਪਚਵੰਜਾ ਤੋਂ ਬਾਅਦ ਇਹ ਉਦੋਂ ਨਵੇਂ ਨਵੇਂ ਪੈਂਹਠ ਹੀ ਚੱਲੇ ਸੀ, ਪਚਵੰਜਾ ਪਾਵਰ
ਪੈਂਹਠ ਆ।
ਸੱਠ ਤੋਂ ਬਾਅਦ
ਇਹ ਪਚਵੰਜਾ ਕੱਢਿਆ ਸੀ ਉਹਨੇ, ਯਾਨੀ ਕਿ
ਪਚਵੰਜਾ ਕੱਢਿਆ, ਉਹ ਪੰਜਾਹ ਸੀਗੇ ਜਿਹੜੇ ਸੱਠ ਸੀਗੇ, ਉਹ ਪੰਜਾਹ ਸੀ।
ਉਹ ਪੰਜਾਹ ਸੀ, ਆ ਉਹ ਪੰਜਾਹ ਸੀ, ਇਹ ਪਚਵੰਜਾ ਸੀ।
ਇਹ ਪਚ- ਇਹਦੀ ਕਾਪੀ ਤੇ ਪਚਵੰਜਾ ਹੀ ਆ।
ਹਾਂ, ਪਚਵੰਜਾ ਹੀ ਆ।
ਠੀਕ ਆ ਬਾਈ। ਤੇ ਇਹ ਕਰਮ ਵਾਲੇ ਨੇ ਇਹ ਆਪਾਂ ਨਵਾਂ।
ਨਹੀਂ ਸਾਨੂੰ ਕਦੀ ਜਵਾਬ ਦਿੱਤਾ, ਪੈਸੇ ਤਾਂ ਅਸੀਂ ਇੱਥੇ ਸਾਲ ਪਿੱਛੋਂ ਯਾਨੀ ਕਿ ਛੇ ਮਹੀਨੇ
ਇਹਦੀ ਹੁਣ ਸਲਾਹ ਹੀ ਬਣਦੀ ਤਾਂ ਟਰਬੋ ਟਰਬੋ ਲਾਉਣ ਦੀ।
ਅੱਛਾ
ਨਹੀਂ ਟਰਬੋ ਕੀ ਲਵਾਉਣੀ ਇੱਥੇ, ਛੇ ਮਹੀਨੇ ਬਾਅਦ ਇੱਥੇ ਪੈਸੇ ਲਾ ਦਈਦੇ ਆ, ਪੰਜਾਹ ਸੱਠ ਹਜ਼ਾਰ ਰੁਪਇਆ ਲਾ ਕੇ ਚੱਲਦਾ ਇਹ, ਇੱਦਾਂ ਨਹੀਂ
ਡੈਡੀ ਮੇਰੇ ਬਣਦੇ।
ਵੀ ਕਿਉਂ ਨਹੀਂ, ਇਹਨੂੰ ਕਿੰਨਾ ਮਾਡਲ ਹੈ?
ਚੱਲਣਾ। ਇਹ ਨੌ ਮਾਡਲ।
ਨੌ ਮਾਡਲ।
ਹਾਂਜੀ,
ਪੈਸੇ ਕਾਹਤੋਂ ਲਾਉਣੇ ਪੈਂਦੇ ਆ, ਵਜ੍ਹਾ ਮਤਲਬ
ਕੋਈ ਨਾ ਕੋਈ ਇਹ 'ਚ ਨੁਕਸ ਨਿਕਲੇ ਆਉਂਦਾ। ਹੁਣ ਪਿੱਛੇ ਕਲੱਚ ਪਲੇਟਾਂ ਕਰਾਈਆਂ ਸੀ, ਚਾਲੀ ਪੰਜਾਹ ਹਜ਼ਾਰ ਰੁਪਇਆ ਲੱਗ ਗਿਆ, ਫਿਰ ਇਹਦੇ ਆ ਕਰਾਇਆ ਸੀ ਹੈ ਨਾ ਕਲੱਚ ਪਲੇਟ ਕਰਕੇ ਮਾਂ ਨਿਕਲ ਜਾਂਦਾ,
ਨਿੱਕੇ ਨਿੱਕੇ ਨੂੰ ਮਾਡਲ ਦੇ ਹਿਸਾਬ ਨਾਲ ਹਨਾ
ਹਾਂਜੀ।
ਨਿਕਲ ਜਾਂਦਾ।
ਵੀ ਨਿਕਲ ਜਾਂਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਲਾ ਲਓ, ਜਿਵੇਂ ਹੋ ਹੀ ਜਾਂਦਾ ਜਦੋਂ ਚੀਜ਼।
ਹਾਂ, ਕਲੱਚ ਪਲੇਟ ਦਾ ਸਾਡੇ ਸਾਰੇ ਪਿੰਡ 'ਚ ਹੀ ਪਤਾ ਵੀ
ਜਦੋਂ ਇਹ ਨਵਾਂ ਨਵਾਂ ਸੀਗਾ ਉਦੋਂ ਇਹ ਕਿਵੇਂ ਚੱਲਿਆ? ਜਦੋਂ ਕਹਿਣ ਦਾ ਮਤਲਬ ਇਹ ਤੇ ਜਵਾਨੀ।
ਨਹੀਂ ਚੱਲਦਾ। ਇੱਥੇ ਸਾਡੇ ਲਾਗੇ ਚੱਲਦੇ ਸੀ, ਉਹਨੇ ਕਹੇ ਵਧੀਆ ਚੱਲਦੇ ਆ, ਪਰ ਸਾਡੇ ਕੋਲ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਲੱਚ ਪਲੇਟ ਨਹੀਂ ਸੈੱਟ ਆਈ, ਬਾਕੀ ਸਭ ਕੁਛ ਸੈੱਟ ਆ।
ਹਾਂ, ਬਾਕੀ ਦੇ ਨਹੀਂ ਪਿਛਲੇ ਹਿੱਸੇ ਦਾ ਲਿਫਟ
ਹਾਂ, ਇਹਦਾ ਗੇਅਰ ਵੀ ਵੱਖਰਾ ਲਵਾਇਆ ਭਾਜੀ ਇਹਦੇ ਚਾਲੀ ਹਜ਼ਾਰ ਦੇ ਕੇ।
ਅੱਛਾ, ਆ
ਹਾਂਜੀ
ਹਾਂਜੀ।
ਕਰੀਪਰ ਗੇਅਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਹੋਰ ਛੋਟਾ ਛੋਟਾ ਹੋ ਜਾਂਦਾ ਲੋ ਜਿੱਦਾਂ।
ਹਾਂਜੀ।
ਤੇ ਫਿਰ ਆ ਸੁਪਰ ਸੀਡਰ ਨਾਭੇ
ਇਹ ਨਾਭੇ ਤੋਂ ਕਰਾ ਕੇ ਲਿਆਂਦਾ।
ਚੱਲ ਪੈਂਦਾ।
ਤੋਂ।
ਇਹ ਸਾਰੇ ਗੇ ਸੂਤੇ ਨਹੀਂ ਆਇਆ, ਗੇੜੇ ਸੇ ਬਹੁਤ ਸਲੋ ਹੋ ਗਏ,
ਅੱਛਾ,
ਕੀੜੀ ਵਾਂਗੂ ਤੁਰਦਾ ਏਦਾਂ ਹੌਲੀ ਹੌਲੀ, ਐਨ ਹੌਲੀ ਹੌਲੀ।
ਹੌਲੀ ਹੌਲੀ ਤੁਰਦਾ ਫੇ।
ਜਿੱਥੇ ਉਹ ਟਰੈਕਟਰ ਦੋ ਗੇੜੇ ਲੈ ਆਂਦਾ, ਇਹ ਇੱਕ ਲਿਆਉਂਦਾ ਜੀ।
ਤੇ ਜੇ ਗੇਅਰ ਆਪਾਂ ਜਿਵੇਂ ਇਹਦਾ ਦੂਆ ਲੋ ਲਾ ਲਿਆ ਕਰੋ,
ਫੇਰ ਫੇਰ ਤੇ ਚੱਲ ਨਹੀਂ, ਭਾਵੇਂ ਤੀਆ ਹੀ ਪਾ ਲਓ, ਫੇਰ ਵੀ ਸਲੋ ਹੀ ਚੱਲਦਾ ਜੀ, ਫੇਰ ਵੀ
ਫਿਰ ਵੀ ਸਲੋ ਹੀ ਚੱਲਦਾ।
ਹਾਂਜੀ, ਜਿੰਨਾ ਟਾਈਮ।
ਸਲੋ। ਪਿੱਛੇ ਜਿੰਨਾ ਮਰਜ਼ੀ ਵਜਨ ਹੋ ਜਾਵੇ, ਫੇਰ ਉਹ ਪਿੱਛੇ ਭਾਵੇਂ ਸਾਰਾ ਭੱਜ ਰੂਟਾ ਵੀਟਰ, ਕੋਈ ਚੱਕਰ ਨਹੀਂ।
ਉਹ ਫਿਰ ਸਲੋ ਹੋਣ ਕਰਕੇ ਨਾ।
ਹਾਂ,
ਹਿੱਸੇ ਦਾ ਕਿਵੇਂ ਆ ਪਿੱਛੋਂ ਇਹ?
ਵਧੀਆ ਆ ਭਾਜੀ, ਬਾਕੀ ਠੀਕ ਆ।
ਕੁੱਲ ਮਿਲਾ ਕੇ ਤੁਹਾਨੂੰ ਇੱਕ ਕੰਪਲੇਂਟ ਆਈ ਆ ਵੀ ਕਲੱਚ ਪਲੇਟ ਦੀ,
ਹਾਂਜੀ।
ਹਾਂ, ਬਾਕੀ ਨਹੀਂ ਕੋਈ ਵੀ ਹੈਗੀ,
ਬਾਕੀ ਟਰੈਕਟਰ ਸਾਰਾ ਝੋਟਾ,
ਹਾਂਜੀ।
ਬਾਕੀ ਵਧੀਆ ਇੱਕ ਨੰਬਰ ਆ।
ਕਿਉਂਕਿ ਫਾਰਮ ਟਰੈਕ ਉਹ ਮਾੜਾ ਬ੍ਰਾਂਡ ਨਹੀਂ ਆ।
ਨਹੀਂ ਮਾੜਾ ਹੈਗਾ ਜੀ ਉੱਦਾਂ ਕਲੱਚ ਪਲੇਟ
ਕਿਉਂਕਿ
ਵਧੀਆ।
ਦੇ ਤਾਂ ਉਹ ਹੁੰਦਾ ਘੱਟ।
ਬਹੁਤ ਇਹ ਮੈਂ ਅੱਗੇ ਵੀ ਗੱਲ ਕਰਦਾ ਨਾ, ਕਿਸੇ ਸਮੇਂ ਇਹਨਾਂ ਦੀ ਬਲੈਕ ਹੁੰਦੀ ਰਹੀ ਆ।
ਭਾਜੀ ਇਹਨੂੰ ਜਿੱਥੇ ਮਰਜ਼ੀ ਟਰੈਲੀ ਨੂੰ ਪਾ ਦੇ, ਪਰਵਾਹ ਹੀ ਕੋਈ ਨਹੀਂ।
ਹਾਂ, ਟਰਾਲੀ ਟੂਲੀ ਦੇ ਹੱਕ ਨੂੰ, ਹਲ ਤਵੀਆਂ ਨੂੰ।
ਜਿੰਨਾ ਮਰਜ਼ੀ ਜੋ ਮਰਜ਼ੀ। ਅਸੀਂ ਰੇਤੇ ਟਰੈਲੀਆਂ ਕੋਠੀ ਪਾਉਂਦੇ, ਭਰ ਭਰ ਕੇ ਲਿਆਉਂਦਾ, ਟੀਸੀ ਕੱਢ ਕੇ ਇਕੱਲਾ ਹੀ ਲਿਆਉਂਦਾ ਚੋ ਚੋਂ।
ਹਾਂ,
ਇੱਦਾਂ ਦੀ ਲੋਕੀ ਟਰੈਕਟਰ ਪਾ ਪਾ ਕੇ ਕੱਢਦੇ ਸੀ, ਇਕੱਲਾ ਹੀ ਲਈ ਆਉਂਦਾ ਸੀ।
ਇਹ ਗੱਲਾਂ ਲਈ ਆਹ ਟਾਇਰ ਚੌਦਾਂ ਦੇ ਆ ਨਾ ਇਹ?
ਕਦੀ ਮੋਹਰੇ ਨਹੀਂ ਉੱਠਿਆ। ਹਾਂਜੀ, ਸੋਲਾਂ ਦੇ ਆ।
ਅੱਛਾ, ਟਾਇਰ ਸੋਲਾਂ ਦੇ ਆ।
ਹਾਂਜੀ।
ਹਾਂਜੀ, ਇਹ ਤਾਂ ਘਸ ਗਿਆ ਹੁਣ, ਪਾਣੀ ਪਾਇਆ ਇਹਨਾਂ 'ਚ, ਨੌ ਸਾਲ ਹੋ ਗਏ ਪਾਉਣ ਵਾਲੇ ਆ।
ਇਹ ਟਾਇਰ ਸੋਲਾਂ ਤੋਂ ਵੀ ਚੌੜੇ ਚੌੜੇ ਜਿਹੇ ਲੱਗਦੇ ਪਏ ਆ ਪਾਣੀ ਕਰਕੇ।
ਨਹੀਂ, ਸੋਲਾਂ ਦੇ ਹੀ ਆ, ਪਾਣੀ ਕਰਕੇ ਲਾ ਦੇ ਹੋਣੇ ਸੀ।
ਹਾਂਜੀ।
ਉਹ ਜਿਵੇਂ ਵੀ ਪੂਰੇ ਜੰਮ
ਆਹ ਅੱਠ ਨੌ ਸਾਲ ਹੋ ਗਏ ਆ ਜਦੋਂ ਦੇ ਟਾਇਰ ਪਾਏ, ਉਦੋਂ ਦਾ ਪਾਣੀ ਪਾਇਆ,
ਉਦੋਂ ਦਾ ਹੀ ਪਾਣੀ ਆ।
ਹਾਂਜੀ।
ਉਦੋਂ ਦਾ ਹੀ ਪਾਣੀ ਆ।
ਜਿਵੇਂ ਮੈਂ ਵੀ ਕਹਿੰਦਾ ਹੁੰਦਾ ਵੀ ਪਾਣੀ ਮਾੜਾ ਮਾੜਾ, ਨੌ ਸਾਲ ਹੋ ਗਏ, ਕੋਈ ਪਿਛਲੇ ਹਿੱਸੇ ਦਾ ਕੁਛ ਨੁਕਸਾਨ ਤਾਂ ਨਹੀਂ ਕੀਤਾ ਇਹਨੇ?
ਨਹੀਂ, ਸਾਨੂੰ ਕਦੇ ਨਾ, ਨਹੀਂ ਨਹੀਂ, ਸਾਡਾ ਨਹੀਂ ਕੀਤਾ, ਨਹੀਂ।
ਨਾ।
ਵਧੀਆ ਚੱਲਿਆ
ਮੈਂ ਕਿਹਾ ਟਰੈਲੀ ਟਰੂਲੀ ਪਤਾ ਮੈਨੂੰ ਲੱਗਦਾ ਸਲਿੱਪ ਥੋੜ੍ਹੀ ਮਾਰਦਾ ਜੀ।
ਹਾਂਜੀ।
ਵਜਨ ਕਰਕੇ ਹਨਾ।
ਹਾਂ, ਉੱਦਾਂ ਵੀ ਸਲ ਗੇ ਦੂਜੇ ਗੇੜੇ ਸਲਿੱਪ ਮਾਰ ਜਾਂਦੇ, ਇਹ ਸਲਿੱਪ ਨਹੀਂ ਮਾਰਦਾ।
ਹੂੰ
ਸਾਡੇ ਇੱਥੇ ਮਿੱਟੀ ਪੈਂਦੀ ਸੀ, ਉੱਥੇ ਮੁੰਡੇ ਸੀ ਕਈ ਸੀ, ਬਹੁਤ ਸੀ।
ਹੂੰ
ਰਾਜਾ ਰਾਜਾ।
ਉਹ ਜਿੱਦਾਂ ਟਰੈਲੀ ਟਰੂਲੀ ਖੁੱਭ ਜਾਂਦੀ ਸੀ, ਇੱਦਾਂ ਦਾ ਇਹਨੂੰ ਪਤਾ ਵੀ ਨਹੀਂ ਸੀ।
ਇਹਨੂੰ ਕੋਈ ਪਰਵਾਹ ਨਹੀਂ।
ਨਾ ਨਾ,
ਤੇ ਲਿਫਟ ਕਿਵੇਂ ਰਹੀ ਇਹਦੀ ਭਾਈ?
ਵਧੀਆ।
ਵਧੀਆ ਆ, ਠੀਕ ਹੈ। ਪੰਪ ਕਰਾਉਣਾ ਪੈਂਦਾ ਇਹਦਾ ਲਿਫਟ ਵਾਲਾ,
ਲਿਫਟ ਕਿਆ?
ਆ ਲੈ ਜੀ।
ਜਿੱਦਾਂ ਫਾਲੇ ਪਾ ਲਈਦੇ ਆ, ਜਿੱਦਾਂ ਚੱਕਣੇ ਆ, ਪੈਲੀ ਵਾਹੁਣੀ ਆ, ਬਸ ਉਹ ਦਸ ਕੁ ਦਿਨ ਹੀ ਮਸੀਂ ਕੱਢਦੀ ਆ, ਜੇ ਆਪਾਂ
ਹਾਂ, ਫਿਰ ਪਾਉਣਾ ਪੈਂਦਾ।
ਹਾਂਜੀ।
ਲੰਮਾ ਲਵਾਉਣਾ ਪੈਂਦਾ।
ਇਹਦਾ ਜਿੱਦਾਂ ਆਲਾ ਵੱਖਰਾ ਵੀ ਕਰਾਇਆ ਨਾ ਜੀ।
ਇਹ ਵੱਖਰਾ ਲੈਫਟ ਕਰਕੇ ਕਰਾਇਆ ਸੀ ਇਹ ਵੀ, ਇਹਦਾ ਇਹ ਵੀ ਕੰਪਲੀਟ ਹੀ ਆ।
ਇਹ ਵੀ ਨਹੀਂ ਸੈੱਟ ਚੱਲਿਆ।
ਨਹੀਂ, ਭਾਰੀ ਚੀਜ਼ ਨਹੀਂ ਚੱਕਦਾ ਜਿੱਦਾਂ, ਜਾਣੀ ਕਿ ਮੰਨ ਲਓ ਆਪਾਂ ਆਹੀ ਚੱਕਣਾ ਹੋਵੇ ਇਹਨੂੰ, ਜੇ ਆਪਾਂ ਥੋੜ੍ਹਾ ਚੱਕੀਏ ਚੁੱਕੀਏ ਤਾਂ ਕੰਮ ਇਹਦਾ ਛੇਤੀ ਹੋ ਜਾਂਦਾ ਲੈਫਟ ਦਾ।
ਅੱਛਾ, ਭਾਰੇ ਹੂੰ ਵੀ ਭਾਰੀਆਂ ਚੀਜ਼ਾਂ ਤੇ ਥੋੜਾ ਕਰ ਛੇਤੀ।
ਹਾਂਜੀ।
ਇਹ ਇਹ ਉੱਦਾਂ ਏਜੰਸੀ ਚੋਂ ਹੀ ਲਵਾਏ ਆ ਕਿ ਬਾਹਰੋਂ?
ਬਾਹਰ।
ਨਹੀਂ, ਬਾਹਰ ਸਾਡੇ ਇੱਥੇ ਆ ਹੁਣ ਮਾੜਕੂ, ਉਹਦੇ ਕੋਲ ਆਇਆ ਸੀ ਫਗਵਾੜੇ ਲਾਗੇ।
ਅੱਛਾ, ਉਹਦੇ ਕੋਲੋਂ। ਠੀਕ ਆ ਵੀਰੇ, ਚਲੋ। ਤੇ ਆਹ ਦੋ ਮੋਹਰੇ ਕਾਹਤੋਂ ਆ?
ਇਹ ਭਾਜੀ
ਇਹ ਜਿੱਦਾਂ ਜੀ ਇਹਦੀ ਭੱਠੀ ਹੁੰਦੀ ਸੀ, ਉਹ ਜਿੱਦਾਂ ਜਦੋਂ ਕਿਤੇ ਚਲਾਈ ਤਾਂ ਗਰਮ ਕਰ ਦਿੰਦੀ ਸੀ ਇੰਜਨ ਨੂੰ।
ਹਾਂ,
ਹੁਣ ਇਹ ਫੋਰਡ ਦੀ ਲਾਈ ਹੈ ਇੱਥੇ ਅੱਗੇ ਪੈਪ ਕੱਢ ਕੇ।
ਅੱਛਾ,
ਸਿੱਧਾ ਕਰ ਦਿੱਤਾ ਡਾਇਰੈਕਟ ਆ, ਭੱਠੀ ਕੱਢ ਦਿੱਤੀ।
ਸਿੱਧਾ ਹੀ ਡਾਇਰੈਕਟ ਭੱਠੀ ਤੋਂ।
ਅੱਗੇ ਇਹਦੀ ਇੱਥੇ ਸੀ ਪਹਿਲੋਂ, ਇਹ ਗਰਮ ਹੋ ਜਾਂਦਾ ਸੀ।
ਭੱਟੀ ਕੱਢਦੀ। ਹਾਂ, ਮੈਂ ਉਹੀ ਦੇਖਦਾ ਮੈਂ।
ਗਰਮ ਹੋ ਜਾਂਦਾ, ਇੰਜਨ ਨੂੰ ਸੇਕ ਮਿਲਦਾ।
ਨੰਨੂ ਆ ਦਿਖਾ ਵੀ ਦੇ, ਜਿਹੜਾ ਓਰੀਜਨਲ ਸੀ ਉਹ ਇੱਥੇ ਆਇਆ ਸੀ ਨਾ।
ਹਾਂਜੀ।
ਹਾਂ, ਗਰਮ ਹੋ ਜਾਂਦਾ ਸੀ।
ਤੇ ਆ ਅੱਛਾ ਵੀ ਆਹ ਸ਼ੋ ਚੇਂਜ।
ਇਹਦੀ ਸ਼ੋਅ ਚੇਂਜ ਕਰਾਉਣ ਵਾਲੀ ਉੱਦਾਂ ਉੱਦਾਂ ਨਹੀਂ ਕੋਈ ਫਰਕ ਹੈਗਾ, ਇੱਦਾਂ ਦੀ ਕੋਈ ਗੱਲਬਾਤ ਨਹੀਂ, ਉੱਦਾਂ ਨਹੀਂ ਗਰਮ ਹੁੰਦਾ।
ਇਹ ਟਰੈਕਟਰ ਆਪਾਂ ਘਰੇ ਹੀ ਲਿਆ ਸੀ ਨਵਾਂ ਕਿ ਸੈਕਿੰਡ ਹੈਂਡ ਲਿਆ ਸੀ?
ਨਹੀਂ, ਨਵਾਂ ਲਿਆਂਦਾ, ਨਵਾਂ ਕਢਾਇਆ,
ਨਵਾਂ ਹੀ।
ਅੱਛਾ, ਘਰ ਦਾ ਆਪਣਾ ਨਵਾਂ ਹੀ ਸੀ।
ਹਾਂਜੀ।
ਪੌਣੇ ਛੇ ਲੱਖ ਦਾ ਨਵਾਂ ਕਢਾਇਆ ਸੀ, ਨਗਦੇ ਕਢਾਇਆ।
ਪੌਣੇ ਛੇ ਲੱਖ ਦਾ ਸੀ ਜਦੋਂ ਇਹ ਲਿਆ ਦੋ ਹਜ਼ਾਰ ਨੌ ਚ।
ਹਾਂਜੀ ਹਾਂਜੀ।
ਤੇ ਸੌਖੇ ਮਿਲ ਜਾਂਦੇ ਸੀ ਉਦੋਂ ਕਿ ਨਹੀਂ?
ਨਹੀਂ, ਸੌਖੇ ਮਿਲ ਜਾਂਦੇ ਸੀ।
ਵੀ ਜਿਵੇਂ ਏਜੰਸੀ ਗਿਆ ਤਾਂ ਟਰੈਕਟਰ ਮਿਲ ਗਿਆ।
ਨਹੀਂ ਨਹੀਂ, ਮਿਲ ਗਿਆ ਸੀ। ਪਹਿਲਾਂ ਔਖਾ ਮਿਲਦੇ ਸੀ ਜਿਹੜੇ ਉਹ ਪਹਿਲੇ ਸੀ, ਜਿੱਦਾਂ ਛੱਤੀ ਸੌ ਸੀ ਪਹਿਲੋਂ ਸਾਡੇ ਕੋਲ।
ਹੂੰ ਫਾਰਮ ਟਰੈਕ ਸੱਠ ਤੋਂ ਬਾਅਦ ਇਹਨਾਂ ਨੇ ਆਹ ਕੱਢਿਆ ਹੋਣਾ,
ਹੂੰ
ਹਾਂਜੀ।
ਤੇ ਸੱਠ ਪਚਵੰਜਾ ਤੋਂ ਪਹਿਲਾਂ ਉਹ ਇਦੋਂ ਬਾਅਦ ਸੱਠ ਪਚਵੰਜਾ ਆਇਆ ਹਨਾ।
ਸੱਠ ਪਚਵੰਜਾ ਬਾਅਦ ਚ ਕੱਢ ਦਿੱਤਾ ਇਹਦੀ ਜਗ੍ਹਾ। ਹਾਂਜੀ,
ਇਹ ਵੀ ਭਾਈ ਮੈਨੂੰ ਲੱਗਦਾ ਤੁਸੀਂ ਪੂਰਾ ਕੁੱਟ ਕੇ ਵਾਹਿਆ ਆ।
ਪੂਰਾ ਬਹੁਤ ਜੀ ਖੇਤੀ ਹੁਣ ਹੈਗੀ ਆ, ਸੱਤਰ ਅੱਸੀ ਕਿੱਲੇ ਦੀ ਖੇਤੀ ਆ, ਕੁੱਟਣਾ ਹੀ ਪੈਂਦਾ ਜੀ।
ਪੂਰਾ ਜੀ।
ਨਹੀਂ, ਹੁਣ ਸਹੀ ਗੱਲ ਆ, ਆਪਾਂ ਖੇਤੀ ਨੂੰ ਲਿਆਉਣੇ ਆ।
ਹਾਂਜੀ, ਬਾਕੀ ਨਹੀਂ ਇਹ 'ਚ ਕੋਈ ਕੰਪਲੇਂਟ ਭਾਜੀ, ਵਧੀਆ ਫੁੱਲ ਫੁੱਲ
ਤੇ ਕਰਮਾਂ ਵਾਲੇ ਬ੍ਰੇਕਾਂ ਬਰੂਕਾਂ ਦਾ ਕਿੱਦਾਂ ਭਾਈ?
ਵਧੀਆ ਜੀ।
ਭਾਜੀ, ਵਧੀਆ ਐਨ ਇੱਕ।
ਤੇ ਆਹ ਲਿਆ ਆਪਾਂ ਹੁਣ
ਹਾਂਜੀ ਇਹਦਾ
ਹਾਂਜੀ, ਇਹ ਸਾਲ ਹੋਇਆ ਜੀ।
ਇਹ, ਇਹਦਾ ਮੈਂ ਸੁਣਿਆ ਗੇੜੇ ਵੀ ਖਵਾਏ ਇਹਦੇ।
ਹਾਂਜੀ, ਇਹਦਾ ਤਿੰਨ ਵਾਰੀ ਇੰਜਣ ਕਰਾਤਾ।
ਹਾਂਜੀ,
ਕਿਉਂ?
ਇਹ ਚੱਲਿਆ ਸੈੱਟ ਜਿੱਦਾਂ ਇੰਜਣ ਜਿਹਾ ਸੈੱਟ ਸੀ, ਉਹ ਲਿਆਂਦਾ ਸੀ ਮੋਗੇ ਤੋਂ,
ਗਰਮ ਕਰਤਾ ਸੀ ਜੀ ਇੱਕ ਵਾਰੀ ਅਸੀਂ ਅਹ, ਮਾਲਪੁਰ।
ਜਦੋਂ ਲਿਆਂਦਾ ਉਦੋਂ ਸੈੱਟ ਸੀ,
ਪੂਰਾ ਸੈੱਟ ਸੀ ਭਾਜੀ।
ਤੇ ਫਿਰ ਚੱਕਰ ਕੀ ਬਣਿਆ?
ਸਾਡੇ ਕੋਲ ਧੱਕਾ ਨਹੀਂ, ਧੱਕਾ ਸਾਡੇ ਬੰਦੇ ਥੋੜ੍ਹਾ ਕਰਦੇ ਆ।
ਅਸੀਂ ਤਾਂ ਦਾਦੇ ਦੀ ਗੱਲ, ਅਸੀਂ ਮਾਲਪੁਰ ਗਏ ਸੀ ਜੀ ਤੂੜੀ ਲਾਉਣ।
ਇਹ ਧੱਕੇ ਦਾ ਮਤਲਬ ਦੱਸਿਆ ਕੀ ਹੁੰਦਾ ਹੈ? ਬਾਈ ਨੇ ਅੱਗੋਂ ਵੀ ਦ- ਅੱਗੇ ਵੀ ਦੱਸਿਆ, ਟਰੈਕਟਰ ਚਲਾਉਣਾ ਜ਼ਿਆਦਾ ਤੂੰ, ਇਹ ਗੱਲ ਸਾਰੀ ਆਉਂਦੀ ਵੀ ਤੇਰੇ ਤੇ।
ਇਹ ਉਹ ਇੱਕ ਤਾਂ ਛੋਟਾ ਲੈ ਕੇ ਆਉਂਦਾ ਸੀ, ਇਹ ਤੋਂ ਵੱਡਾ ਜਿਹੜਾ ਕਾਕਾ ਸੀ
ਜ਼ਿਆਦਾ ਅਥਰਾ ਕੌਣ ਚਲਾਉਂਦਾ?
ਉਹ ਤੋਂ ਹੋਇਆ ਸੀ।
ਉਹ ਲੈ ਕੇ ਆਉਂਦਾ ਸੀ ਭਾਜੀ, ਉਦੋਂ ਕਿਤੇ ਬਾਲ ਬੂਲ ਟੁੱਟ ਗਿਆ ਜਦ।
ਨਹੀਂ, ਇਹਨਾਂ ਦੋਵਾਂ ਚੋਂ ਟਰੈਕਟਰ ਅਥਰਾ ਕੌਣ ਚਲਾਉਂਦਾ?
ਦੋਨੇ ਚਲਾਉਂਦੇ ਆ, ਦੋਨੇ ਏਦਾਂ ਹੀ ਆ।
ਦੋਨੇ ਹੀ ਭੈੜਾ ਚਲਾਉਂਦੇ ਆ।
ਇਹਦੀ ਗੱਲ ਆ ਤੇ ਮੈਂ ਤੇ ਡੈਡੀ ਸੀ, ਇੱਕ ਬੰਦਾ ਸੀ ਸਾਡੇ ਨਾਲ ਕੰਮ ਤੇ, ਤੂੜੀ ਲੈ ਕੇ ਜਾਂਦੇ ਸੀ ਮਾਲਪੁਰੋਂ ਆਉਂ- ਜਾਂਦੇ ਸੀ, ਇਹ ਪੜ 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 ਕਰੀ ਗਿਆ।
ਹਾਂ। ਹੂੰ ਹੂੰ
ਇਹ ਜਾਂਦਾ ਹੋਣਾ ਘੱਟੋ ਘੱਟ ਹੌਲੀ ਹੌਲੀ, ਜਿੱਦਾਂ ਪਹਿਲੇ ਦੂਜੇ ਨਹੀਂ ਤੁਰਦਾ ਹੁੰਦਾ ਟਰੈਕਟਰ ਉੱਦਾਂ ਆਉਂਦਾ ਸੀ, ਫੁੱਲ ਰੇਸ ਦੇਈ ਦੀ ਸੀ, ਫੜਦਾ ਨਹੀਂ ਸੀ।
ਹੂੰ ਹੂੰ।
ਫੇਰ ਮਾਲਪੁਰ ਦਿਖਾਇਆ, ਕਹਿੰਦੇ ਤੇ ਦੂਜਾ
ਪੰਪ।
ਤੇਲ 'ਚ ਪਾਣੀ ਆ,
ਤੇਲ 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 ਗੰਦਾ ਆ, ਪਾਣੀ ਆ,
ਹੂੰ ਹੂੰ
ਪਾਣੀ ਆ।
ਪਾਣੀ ਕੱਢਿਆ, ਫੇਰ ਮਾੜਾ ਸਹੀ ਚੱਲਿਆ, ਫੇਰ ਹੋ ਗਿਆ।
ਹੂੰ।
ਜਦੋਂ ਇਹਦਾ ਇੰਜਨ ਕਰਾ ਲਿਆ ਤੇ ਪੰਪ ਕਰਾ ਲਿਆ, ਉਸ ਤੋਂ ਬਾਅਦ ਪਤਾ ਲੱਗਾ ਫਿਲਟਰ ਬੰਦ ਸੀ ਡੀਜ਼ਲ।
ਤੁਸੀਂ ਜਾ ਕੇ ਸਾਰਾ ਇੰਜਣ ਕਰ।
ਇਹ ਇੱਕ ਸਾਰਾ ਕੁਝ ਸੀ
ਨਹੀਂ, ਮਿਸਤਰੀ ਵੀ ਝੁੱਡੂ ਹੀ ਸੀਗਾ ਨਾ, ਫਿਲਟਰ ਦੇਖੇ ਨਹੀਂ।
ਫਿਲਟਰ।
ਉਹ ਸਾਨੂੰ ਕਹਿੰਦਾ ਸੀ ਫਿਲਟਰ ਭਰਿਆ, ਮੈਂ ਕਿਹਾ ਨਵੇਂ ਪਏ ਆ, ਮੈਂ ਕਿਹਾ ਫਿਲਟਰ ਕਿਹੜਾ ਖਰਾਬ ਹੁੰਦੇ ਏਡੇ ਛੇਤੀ।
ਅਸੀਂ ਡੈਡੀ ਜੀ ਕਹਿੰਦੇ ਸੀ ਨਵੇਂ ਪਾਏ ਆ। ਅਸੀਂ ਤੇ ਫਿਰ ਸਾਰੇ ਇੰਜਨ ਤੇ ਪੰਪ ਕਰਾ ਹੈੱਡ 'ਚ ਪਾਣੀ ਜਾਂਦਾ।
ਨਹੀਂ, ਇੰਜਣ ਦਾ ਭਾਜੀ ਇਹਦੇ ਪਾਣੀ ਜਾਂਦਾ ਸੀ ਵਿੱਚ ਗਰਮ ਕਰ, ਇਹਦੇ ਚੱਲ ਜਾਂਦਾ, ਹੈੱਡ ਪਾੜ ਜਾਂਦਾ ਇਹਨਾਂ ਦਾ ਭਾਜੀ, ਧੱਕਾ ਨਹੀਂ ਚੱਲਦੇ ਇਹ ਟਰੈਕਟਰ,
ਅੱਛਾ, ਹੈੱਡ 'ਚ। ਹੂੰ। ਧੱਕਾ ਨਹੀਂ ਚੱਲਦੇ।
ਨਹੀਂ।
ਧੱਕਾ ਨਹੀਂ, ਉੱਦਾਂ ਠੀਕ ਆ।
ਇਹ ਕਿਹੜੇ ਕੰਮ ਨੂੰ ਬੈਸਟ ਆ ਤੁਹਾਡੇ ਹਿਸਾਬ ਨਾਲ ਇਹ ਟਰੈਕਟਰ?
ਅਸੀਂ ਤਾਂ ਤੂੜੀ ਢੋਣ ਨੂੰ ਲਿਆਂਦਾ ਸੀ ਭਾਜੀ ਜਾਂ ਕੱਦੂ ਕਰ ਲਈ।
ਕ ਕੱਦੂ ਕਰ ਲਓ।
ਕੱਦੂ ਸੁਹਾਗਾ ਸੁਹਾਗਾ ਮਾਰੀਦਾ ਇਹਨਾਂ, ਜਿੱਦਾਂ ਬਾਈ ਦਾ ਉਹਨਾਂ ਸੁਹਾਗਾ ਇਹਨਾਂ ਮਾਰੀਦਾ, ਜੇ ਇਹਨਾਂ ਵਾਹੁਣਾ ਆ ਤੇ ਉਹਨਾਂ ਸੁਹਾਗਾ ਮਾਰਨਾ।
ਓਕੇ। ਵੀ ਇਹ ਕੱਦੂ ਨੂੰ ਤਾਂ ਟਰਾਲੀ ਦੇ ਹੱਕ ਨੂੰ ਵਧੀਆ।
ਹਾਂਜੀ।
ਹਾਂ, ਟਰੈਲੀ ਇਹ ਦੋਨੇ ਕੱਦੂ 'ਚ ਪਾੜੀ ਦੇ ਭਾਜੀ।
ਤੇ ਭਾਜੀ ਤੇਲ ਦਾ ਮੈਨੂੰ ਦੱਸੋ, ਜਿਵੇਂ ਇਹ ਹੁਣ ਆਪਣਾ।
ਤੇਲ ਭਾਜੀ ਰੋਡ ਤੇ ਸੇਵੇਂ ਖਾਂਦੇ ਆ,
ਇਹਦੀ ਤਾਂ ਜਦੋਂ ਕੱਦੂ ਕਰ ਕਰੀਦਾ, ਇਹਦੀ ਤਾਂ ਦੋ ਤਿੰਨ ਦਿਨ ਦੇਖਣ
ਹਾਂ।
ਥੋੜਾ ਫਰਕ ਹੀ ਪੈਂਦਾ ਭਾਜੀ
ਟੈਂਕੀ ਦੇਖਣ ਦੀ ਲੋੜ ਨਹੀਂ, ਦੋ ਦੋ ਦਿਨ।
ਅੱਛਾ, ਦੋ ਤਿੰਨ ਜਦੋਂ ਕੱਦੂ ਕਰਨਾ
ਕੱਦੂ 'ਚ ਭਾਜੀ।
ਹਾਂਜੀ।
ਹਾਂ, ਜਿੱਦਾਂ ਹੁਣ ਤੂੜੀ ਤਾੜੀ ਲੈ ਕੇ ਜਾਂਦੇ ਰੋਡ ਤੇ ਭਾਜੀ, ਫਿਰ ਸੇਮ ਹੀ ਖਾਂਦੇ, ਥੋੜਾ ਬਹੁਤੇ ਫਰਕ ਪਾਉਂਦੇ ਆ,
ਹਾਂਜੀ।
ਟਰਾਲੀ ਦੇ ਹੱਕ ਨੂੰ ਸੇਮ ਆ, ਕੱਦੂ ਤੇ ਫਰਕ ਪਾਉਂਦੇ ਆ,
ਸੇਮ ਆ, ਥੋੜਾ ਬਹੁਤਾ ਫਰਕ ਪਾਉਂਦਾ ਇਹ। ਹਾਂ, ਕਿਉਂਕਿ ਇਹ
ਹਾਂਜੀ।
ਉਦੋਂ ਇਹ ਘੱਟ ਖਾਂਦਾ।
ਓਵਰਲੋਡ ਚੱਲਦਾ ਭਾਜੀ,
ਹਾਂਜੀ, ਉਦੋਂ ਇਹ ਘੱਟ ਖਾਂਦਾ।
ਇਹ ਹਾਂ, ਛੋਟਾ ਕਰਕੇ।
ਇਹ ਓਵਰਲੋਡ ਚੱਲਦਾ ਨਾ ਫਿਰ ਛੋਟਾ ਕਰਕੇ ਟਰੈਲੀ ਨਾਲ ਜੱਗ ਲੱਗੀ
ਹਾਂ, ਕਿਉਂਕਿ ਇਹਦਾ ਜ਼ੋਰ ਲੱਗੀ ਜਾਣਾ,
ਹਾਂਜੀ।
ਜਾਣਾ ਇਹਨੇ, ਉਹਨਾਂ ਰਲੇ ਹੋ ਕੇ
ਉਹਨੇ ਰਲੇ ਹੋ ਕੇ ਚੱਲ ਜਾਣਾ।
ਹਾਂਜੀ।
ਚੱਲਣਾ। ਹੁਣ ਉਹ ਰੋਡ ਦੇ ਤੋਂ ਰੋਡ ਤੇ ਸਾਹਮਣੇ ਥੋੜਾ ਬਹੁਤਾ ਫਰਕ ਪਾਉਂਦੇ ਉਹ ਵੀ।
ਇਹਦੇ ਵੀ ਹੁਣ ਟਾਇਰ ਟੂਰ ਪੈਣ ਵਾਲੇ ਹੋਏ ਆ।
ਜਿਹੜਾ ਉਹ ਵੱਡਾ ਵਾ ਆਪਣਾ ਟਰੈਕਟਰ
ਹਾਂਜੀ।
ਉਹ ਦਸ ਲੀਟਰ ਘੰਟੇ ਦਾ ਖਾਂਦਾ ਉਹਦਾ, ਘੰਟੇ ਦਾ ਖਾ ਜਾਂਦਾ ਆਰਾਮ ਨਾਲ, ਕੰਮ ਵੀ ਕਰ ਜਾਂਦਾ ਉਹ।
ਛਪੰਜਾ ਵੀਹ, ਦਸ ਲੀਟਰ ਘੰਟੇ ਦਾ, ਪਰ ਉਹਨਾਂ ਕੰਮ ਕਰ ਰਿਹਾ।
ਸਾਨੂੰ ਤੇਲ ਤੂਲ ਦਾ ਪਤਾ ਨਹੀਂ, ਕਈ ਤੇ ਵੇਚ ਦਿੰਦੇ ਤੇਲ ਦੁੱਖੋਂ। ਸਾਡੇ ਪਿੰਡ ਇੱਕ ਬੰਦੇ ਨੇ ਲਿਆ ਸੀ, ਤੇਲ ਦੁੱਖੋਂ ਵੇਚਤਾ ਭਾਜੀ, ਕਹਿੰਦਾ ਤੇਲ ਉਹ ਨਹੀਂ
ਹਾਂ, ਤੁਹਾਨੂੰ ਕੋਈ ਚੱਕਰ ਨਹੀਂ।
ਨਹੀਂ।
ਕੋਈ ਨਹੀਂ, ਕੰਮ ਕਰਦੇ ਆ ਭਾਜੀ ਹੁਣ ਫੇਰ ਉਹਦਾ ਕੀ ਚੱਕਰ, ਸੰਦ ਚਾਹੀਦੇ ਪੂਰੇ ਮਗਰ।
ਹਾਂ, ਜਦੋਂ ਹਾਂ ਜਦੋਂ ਚੀਜ਼ ਕੰਮ ਕਰ ਰਹੀ ਹੈ ਫਿਰ ਉਦੋਂ ਤਾਂ ਹਨਾ ਦੁੱਖ ਨਹੀਂ ਹੁੰਦਾ।
ਹਾਂਜੀ,
ਇਹਦੀ ਲਿਫਟ ਲੁਫਟ ਭਾਜੀ ਕਿਵੇਂ ਆ?
ਇਹ ਵਧੀਆ ਭਾਜੀ, ਇਹ ਵੀ
ਇਹਦੀ ਵਧੀਆ ਜੀ।
ਪੂਰੀ ਕੰਮ ਕਰਦੀ ਆ।
ਠੀਕ ਆ, ਪੂਰੇ ਕੰਮ ਕਰਦੇ।
ਨਾਨੂ ਮੈਂ ਵੀ ਧਿਆਨ ਦਿੱਤਾ, ਪਿੱਛੋਂ ਰੌਸ਼ਨੀ ਦਾ ਕੋਈ ਚੱਕਰ ਤਾਂ ਨਹੀਂ ਇਹ? ਹੁਣ ਤੂੰ ਧਿਆਨ ਦੇਣਾ ਸੀ ਇੱਧਰੋਂ, ਹੁਣ ਤੇਰੇ ਕੁੱਟ ਪਏ ਨਹੀਂ। ਦੋ ਸੌ ਪੈਂਹਠ
ਦੋ ਸੌ ਪਝੱਤਰ।
ਸੌਰੀ, ਦੋ ਸੌ ਪਝੱਤਰ, ਪੈਂਹਠ ਮੇਰਾ ਉਹਦੇ ਦਿਮਾਗ 'ਚ ਰਹਿ ਗਿਆ।
ਇਹ ਆਪਣੇ ਭਰਾ ਸੀ, ਉਹ ਜਾਂਦਾ ਸੀ ਹੁਸ਼ਿਆਰਪੁਰ ਰੋਡ ਤੇ, ਉਹਨੇ ਖਾਡੇ ਸੁੱਟ ਦਿੱਤਾ, ਇਹ ਤਾਂ ਵਿੰਗਾ ਹੋ ਗਿਆ, ਬਚ ਗਿਆ ਉਹ। ਬਹੁਤ ਟ੍ਰੈਫਿਕ ਉਸ ਰੋਡ ਦੇ ਉੱਤੇ ਭਾਜੀ, ਬਸ ਕੁਦਰਤੀ ਬਚਿਆ।
ਅੱਛਾ,
ਉਹ ਟਰੈਕਟਰ ਉੱਥੇ ਕਈਆਂ ਨੂੰ ਕਹੇ ਨੇ ਪਾ ਲਓ, ਕਿਸੇ ਨੇ ਪਾਇਆ ਨਹੀਂ, ਪਿੱਥੋਂ ਹੀ ਰਾਤ ਨੂੰ ਕਹਿੰਦਾ
ਹਾਂ,
ਉਹ ਕਹਿੰਦੇ ਜੇਸੀਬੀ ਮੰਗਾ ਲਓ, ਜੇਸੀਬੀ ਤੋਂ ਬਿਨਾਂ ਨਿਕਲ ਆਣਾ।
ਨੌ ਵਜੇ।
ਆਪਦੀ ਜਾਂ ਓਕੇ ਸੀ, ਆਪ ਬਚਾਅ ਹੋ ਗਿਆ ਆਪਦਾ।
ਹਾਂਜੀ।
ਹਾਂ, ਉਹਨਾਂ ਦਾ ਬਚਾਅ ਹੋ ਗਿਆ ਸੀ। ਇਹਨੇ ਸਾਨੂੰ ਫੋਨ ਕੀਤਾ ਵੀ ਟਰੈਲੀ ਥੋੜ੍ਹੀ ਖਾਡੇ ਡੇਪੀ ਆ, ਵੀ ਕੱਢਣੀ ਆ, ਵੀ ਨਿਕਲਦੀ ਨਹੀਂ ਇਕੱਲੇ ਨਾ।
ਹੂੰ ਹੂੰ
ਫਿਰ ਇਹਨੇ ਕਈਆਂ ਨੂੰ ਕਿਹਾ ਕਿ ਉਹਨੇ ਕਹਿੰਦੇ ਨਹੀਂ ਨਿਕਲਣੀ, ਉਹਨਾਂ ਪਾਈ, ਤੈਨੂੰ ਪਤਾ ਵੀ ਨਹੀਂ ਲੱਗਾ ਵੀ ਉਹਨੂੰ ਟਰੈਕਟਰ
ਹੂੰ
ਗੇਅਰ ਵੀ ਨਹੀਂ ਸੀ ਇਹਦਾ ਪਾਇਆ ਨਾ ਇੱਥੇ ਜੇ ਕੋਈ ਬੈਠਾ ਸੀ। ਟੋਚਨ ਪਾਇਆ ਬਾਹਰ ਕੇ ਬਾਹਰ ਮਾਰੀ, ਏਦਾਂ ਹੀ ਟਰੈਕਟਰ ਐ ਹੋਇਆ ਸੀ ਪੂਰਾ ਥੱਲੇ।
ਇੱਦਾਂ ਚੱਕ ਚੱਕ ਥੱਲੇ ਸੀ ਐਨ ਪੂਰਾ ਖੱਡ ਡਿੱਗ। ਉਹਨੂੰ ਤਾਂ ਭਾਜੀ ਸਲਿੱਪ ਵੀ ਨਹੀਂ ਮਾਰਦਾ ਉਹ,
ਉਹਨੇ ਉਵੇਂ ਹੀ ਕੱਢ ਦਿੱਤਾ।
ਉਹਨੇ ਮਾੜੀ ਜੀ ਤਾਂ ਗ੍ਰਿਪ ਬਣਾਈ ਟਾਇਰ ਦੀ, ਚੱਲ ਮੇਰੇ ਟਰਾਲੀ ਬਾਹਰ।
ਉੱਥੇ ਦੇ ਦੇਖਦੇ ਰਹਿ ਗਏ ਬੰਦੇ।
ਹੂੰ
ਜਿਹਨੂੰ ਚੀਜ਼ ਨੂੰ ਉਹਨੂੰ ਪਾਇਆ ਆ, ਟਰੈਲੀ ਆ ਜਾਂ ਕਿਹੜੀ ਚੀਜ਼ ਨੂੰ ਪਾਇਆ, ਅਜੇ ਤੱਕ ਕਦੀ ਉਹਦਾ ਨਹੀਂ।
ਉਹਦਾ ਕੋਈ ਚੱਕਰ ਨਹੀਂ, ਉਹ ਟਾਇਰਾਂ ਦਾ ਸੁੱਖ ਤਾਂ ਬਹੁਤ ਆ ਫਿਰ।
ਮੈਂ ਕਿਹਾ ਇੱਕ ਪਾਸੇ ਤੁਸੀਂ ਭਾਜੀ, ਇੱਕ ਪਾਸੇ ਤੁਸੀਂ ਪੰਜ ਟਰੈਕਟਰ ਪਾ ਲਓ, ਇੱਕ ਪਾਸੇ ਇਕੱਲਾ ਪਾ ਲਓ, ਇੱਕ ਬਰਾਬਰ।
ਤੁਹਾਨੂੰ ਦੱਸਦੇ ਸਾਡੇ ਪਿੰਡ ਟਰਾਲੀ ਖੁੱਬੀ ਸੀ।
ਲੋਕੀ ਵੀਡੀਓ 'ਚ ਬਹੁਤ ਕਹਿੰਦੇ ਆ ਵੀ ਸਾਡਾ ਟਰੈਕਟਰ ਇੱਦਾਂ ਇੱਦਾਂ, ਅਸੀਂ ਕਹਿੰਦੇ ਵੀ ਤੁਸੀਂ ਇਹਨੂੰ, ਅਸੀਂ ਕਈਆਂ ਨੂੰ ਪਾਇਆ ਕਦੀ ਵੀ ਨਹੀਂ ਭਾਜੀ।
ਹੂੰ ਵੀ ਕੋਈ ਚੱਕਰ ਨਹੀਂ,
ਨਹੀਂ ਭਾਜੀ, ਅਸੀਂ ਨਾ ਉਹਦਾ ਕਦੀ ਇੰਜਣ ਦਾ, ਨਾ ਕੋਈ ਕਿਸੇ ਚੀਜ਼ ਨੂੰ ਅੱਜ ਤੱਕ ਚਾਬੀ ਨਹੀਂ ਲਵਾਈ।
ਉਹ ਕਰਮਾਂ ਵਾਲਾ ਓਕੇ ਆ।
ਹਾਂ, ਬਹੁਤ ਵਧੀਆ ਟਰੈਕਟਰ ਭਾਜੀ।
ਹਾਂਜੀ। ਤਾਂ ਦੱਸਦੇ ਸਾਡੇ ਪਿੰਡ ਇੱਥੇ ਟਰਾਲੀ ਖੁੱਬੀ ਸੀ, ਵੀ ਉਹ ਜਿਹੜੀ ਪਰਾਲੀ ਵਾਲੀ ਨਹੀਂ ਹੁੰਦੀ ਗੱਠਾਂ ਵਾਲੀ, ਉਹ ਜਦੋਂ ਖੁੱਭ ਗਈ ਤੇ ਪੰਜ ਟਰੈਕਟਰ ਪਾ ਲਏ ਸੀ, ਫੋਰ ਬਾਈ ਫੋਰ ਵੀ ਪਾ ਲਿਆ ਸੀ ਅੱਠ ਸੌ ਪੰਜਾਹ, ਨਿਕਲੀ ਨਹੀਂ।
ਹੂੰ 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 ਹੂੰ
ਜਦੋਂ ਇਹ ਲੈ ਕੇ ਗਏ ਮੁੰਡੇ ਰੌਲਾ ਪਾਉਣ ਲੱਗ ਗਏ ਕਿ ਆ ਗਿਆ ਆ ਗਿਆ, ਤੇ ਟੋਚਨ ਪਾਇਆ ਤੇ ਮਿੰਟ ਮਾਰਿਆ ਪਿੱਛੇ ਨੂੰ ਕੱਢਣ ਨੂੰ।
ਹੂੰ ਇਹਨੇ ਕੱਢਦੀ।
ਹਾਂਜੀ।
ਉਹ ਟਾਇਰਾਂ ਕਰਕੇ ਨਾ ਗ੍ਰਿਪ ਬਣ ਜਾਂਦੀ ਆ ਫਿਰ।
ਟਾਇਰ ਕਰੇ ਪਹਿਲੋਂ ਵੀ ਤੇ ਰੇਡੀਅਲ ਸੀ ਭਾਜੀ ਉਹਦੇ
ਹਾਂਜੀ।
ਪਹਿਲਾਂ।
ਟਾਇਰ ਪਹਿਲੋਂ ਰੇਡੀਅਲ,
ਹਾਂ, ਤੁਸੀਂ ਦੱਸਿਆ ਮੈਨੂੰ, ਜਦੋਂ ਏਜੰਸੀ ਚੋਂ ਕਢਾਇਆ ਜਦੇ ਰੇਡੀਅਲ ਸੀ।
ਹਾਂਜੀ।
ਫੇਰ ਵੀ ਰੇਡੀਅਲ, ਫੇਰ ਰੇਡੀਅਲ ਪਵਾ ਕੇ ਲਿਆਂਦੇ ਉਦੋਂ ਪੰਜ।
ਆਪਾਂ ਉਹਦੇ ਕੋਲ ਚੱਲਦੇ ਹਾਂ, ਪਹਿਲਾਂ ਇਹਦੀ ਗੱਲ ਕੰਪਲੀਟ ਕਰ ਲਈਏ। ਇਹ ਆਪਾਂ ਹੁਣ ਹੀ ਲਿਆ ਹਨਾ
ਹਾਂਜੀ, ਸਾਲ ਹੋ ਗਏ ਜੀ।
ਹਾਂਜੀ, ਸਾਲ ਹੋਇਆ।
ਸਾਲ। ਇਹਦਾ ਇੰਜਨ ਤਾਂ ਚਲੋ ਤੁਸੀਂ ਦੱਸਤਾ,
ਡੇਢ ਲੱਖ ਦਾ ਲਿਆਂਦਾ ਸੀ,
ਡੇਢ ਲੱਖ ਹੀ ਲੱਗ ਗਿਆ,
ਉੱਤੇ ਫੇਰ ਐਸਾ ਪੰਜਾਹ ਸੱਠ ਸੱਤਰ ਕੁ ਹਜ਼ਾਰ ਰੁਪਏ ਉੱਤੇ ਲਾਤਾ ਜੀ,
ਹਾਂਜੀ।
ਸੱਤਰ ਲੱਗ ਗਿਆ, ਅੱਧ ਲੱਗ ਗਿਆ।
ਸੱਤਰ ਕੁ ਹਜ਼ਾਰ ਉੱਤੇ ਲਾਤਾ। ਹਾਂ, ਤੇ ਲਾਤਾ।
ਹਾਂਜੀ, ਛਤਰੀ ਛੁਤਰੀ ਫੇ ਆ ਸਾਰਾ ਕੁਛ ਲਵਾਇਆ।
ਆਹ ਛਤਰੀ ਡੈਕ ਦਾ ਬਾਅਦ ਚ ਲਵਾਇਆ।
ਇੰਜਨ ਹੁਣ ਸੈੱਟ
ਹਾਂਜੀ।
ਸੈੱਟ ਹੈ ਭਾਜੀ ਪੂਰਾ, ਸਾਰਾ ਕੁਝ ਸੈੱਟ ਹੈ।
ਵੀ ਉਹ ਪੂਰਾ ਨਹੀਂ ਤੇ ਇਹ ਕਹਿੰਦਾ ਨਾ ਪਹਿਲਾਂ ਵੀ ਕਰਾਇਆ ਸੀ
ਨਵਾਂ ਹੀ ਕਰਾਇਆ ਜੇ, ਹੁਣੇ ਕਰਾਇਆ ਭਾਜੀ,
ਹਾਂਜੀ।
ਉਹੀ ਜਿਹੜਾ ਹੁਣੇ ਕਰਾਇਆ, ਅਜੇ ਸਾਲ ਤਾਂ ਹੋਇਆ ਸਾਰਾ ਹੀ।
ਉਹ ਉਦੋਂ। ਹਾਂ, ਤੇ ਇਹਦਾ ਪਿਛਲਾ ਹਿੱਸਾ ਓਕੇ ਆ,
ਤੂੜੀ ਢੋਂਦਿਆਂ ਕੀਤਾ। ਹਾਂਜੀ,
ਹਾਂਜੀ, ਓਕੇ।
ਗੇਅਰ ਗੂਰ।
ਹਾਂਜੀ।
ਤੂੜੀ ਹਾਂਜੀ
ਇਹ ਲਿਫਟ ਦੇ ਹੱਕ ਨੂੰ ਕਿੱਦਾਂ?
ਇਹ ਵੀ ਸਹੀ ਹੈ।
ਵਧੀਆ ਜੀ।
ਅਸੀਂ ਤੂੜੀ ਦੀਆਂ ਜੈਕਾਂ।
ਇਹ ਰੇਟਰ ਸਤਾਰਾਂ ਵਾਲ ਚੱਕ ਦੂ,
ਨਹੀਂ।
ਚੱਕ ਕੇ ਲਿਆਂਦੇ ਪਏ ਇਹਦੇ ਮਗਰ ਸਤਾਰਾਂ ਇਹਨਾਂ ਲੈ ਕੇ ਲਾਏ ਆ ਜੀ।
ਚੱਕ ਦੂਗਾ?
ਹਾਂਜੀ
ਅੱਛਾ, ਚੱਕ ਦਿੰਦਾ,
ਹਾਂਜੀ।
ਹਾਂਜੀ।
ਬਸ ਖੱਤੇ 'ਚ ਨਹੀਂ ਇਹਨੇ ਵਾਹੁਣੇ, ਉੱਥੇ ਕੰਮ ਔਖਾ ਕਿਉਂਕਿ ਚੱਕ ਲੈਂਦਾ ਵੀ ਇਹਦੇ ਟਾਇਰ ਛੋਟੇ ਆ।
ਨਹੀਂ, ਖੱਤੇ 'ਚ ਨਹੀਂ ਇਹਨਾਂ ਵਾਹੇ ਨਹੀਂ, ਖੱਤੇ 'ਚ ਵਾਹ ਕੇ ਚੱਕ ਨਹੀਂ ਕੀਤੇ, ਉਹ ਤਾਂ ਚੱਕ ਲੈਂਦਾ ਭਾਜੀ, ਵਾਹ ਕੇ ਨਹੀਂ ਚੱਕ ਕੀਤੇ ਇਹਨਾਂ। ਅਸੀਂ ਉਹ ਸਾਡੇ ਦੂਜੇ ਘਰੇ ਪਏ ਸੀ ਨਾ, ਉਦੋਂ ਲਿਆਂਦੇ ਸੀ।
ਹਾਂਜੀ। ਇਹਦੇ ਵੀ ਟਾਇਰ ਹੁਣ ਵੱਡੇ ਪਾਵਾਂਗੇ, ਜਿੱਦਾਂ ਗਿਆਰਾਂ ਦੇ ਆ ਮੇਰੇ ਹੱਥ ਜੀ।
ਇਹ ਤਾਂ ਮੈਨੂੰ ਲੱਗਦਾ ਤੁਸੀਂ ਬਦਲ ਦੇਣਾ,
ਫਾਲੇ ਫੂਲਿਆਂ ਦਾ ਨਹੀਂ ਮੋਹਰੇ ਉੱਠਦਾ ਤਾਂ ਨਹੀਂਗਾ ਫਾਲੇ ਨਾਲ।
ਹਾਂਜੀ।
ਜਿੱਥੇ ਤੱਕ ਮੈਨੂੰ ਪਤਾ ਹੈ ਬਦਲ ਦੇਣਾ ਤੁਸੀਂ,
ਇਹਦੀ ਛਤਰੀ
ਨਹੀਂ,
ਨਵਾਂ ਲਿਆਉਣਾ ਕਿ ਰੱਖਣਾ?
ਹੈ ਭਾਜੀ,
ਇਹ ਰੱਖਣਾ ਜੀ।
ਅੱਛਾ, ਹਾਂ, ਵੀ ਕਿਹਦੇ ਕਿਹਦੀ ਵਾਰੀ ਲੱਗਦੀ ਟਾਇਰ
ਦੇਖੋ ਜੀ ਕੀ ਹੁੰਦਾ ਜੇ ਕੋਈ ਪਤਾ ਨਹੀਂ। ਇਹਨ ਤੇ ਵੀ ਸਿਸਟਮ ਨਵਾਂ ਲਵਾਤਾ ਛਤਰੀ, ਉੱਤੇ ਵੀ ਸਿਸਟਮ ਨਵਾਂ ਲਵਾਤਾ ਜੀ, ਉੱਤੇ ਵੀ ਨਵਾਂ ਲਵਾਤਾ।
ਫਾਰਮ ਟਰੈਕ ਤੇ ਵੀ ਲੱਗੇ ਸਿਸਟਮ ਤੁਹਾਡੇ ਤਿੰਨਾਂ ਟਰੈਕਟਰਾਂ ਦੇ ਹੀ ਆ।
ਹਾਂਜੀ।
ਤਿੰਨਾਂ ਦੇ ਲਵਾਏ ਆ।
ਆ ਜਾ ਵੀ ਇਹਨਾਂ ਨੂੰ।
ਆਹ ਆਪਾਂ ਸੁਪਰ ਸੀਡਰ ਲਿਆ, ਆਹ ਲਿਆਂਦਾ ਸੀ,
ਅੱਛਾ, ਹਾਂ, ਚੰਨੀ
ਹਾਂਜੀ।
ਚੰਨੀ ਦਾ ਲਿਆਂਦਾ ਸੀ। ਇਹ ਆਪਾਂ ਚਾਰ ਲੱਖ ਦਾ ਲਿਆਂਦਾ ਸੀ ਚੰਨੀ ਦਾ,
ਚੰਨੀ ਇਹ ਚੰਨੀ ਲਿਆਂਦਾ ਇਹਨਾਂ ਨੇ ਕਿੰਨੇ ਦਾ?
ਚਾਰ ਲੱਖ ਦਾ ਜੀ।
ਚਾਰ ਲੱਖ ਦਾ ਨਵਾਂ ਹੀ ਲਿਆਂਦਾ ਸੀ।
ਚਾਰ ਲੱਖ ਦਾ।
ਘਰੇ ਗਿਆ ਸੀ ਪੁਰਾਣਾ ਲੈਣ ਚੱਲੇ, ਲੈਣ ਦਾ ਨਵਾਂ ਹੀ।
ਇਹਨੇ ਵਧੀਆ ਕੰਮ ਦਿੱਤਾ।
ਹਾਂਜੀ।
ਵਧੀਆ ਭਾਜੀ, ਬਹੁਤ ਰਲਾ ਚੱਲਦਾ, ਰਲਾ ਵੀ ਚੱਲਦਾ।
ਕਿੰਨੇ ਸੀਜ਼ਨ ਲਾਏ ਇਹਦੇ ਨਾਲ, ਦੋ ਕਿ ਤਿੰਨ?
ਇਹਨਾਂ ਦੋ ਸੀਜ਼ਨ ਲੱਗ ਗਏ,
ਦੋ ਸੀ।
ਦੋ।
ਤੀਜਾ ਸੀਜ਼ਨ ਹੁਣ ਗਾਂਹ ਆ।
ਲਾਉਣਾ ਕਿ ਨਹੀਂ, ਸਮਾਂ ਦੱਸੋ।
ਦੇਖੋ ਭਾਜੀ ਕੀ ਹੁੰਦਾ। ਤੂੜ ਤੂੜੀ ਦਾ ਰੇਟ ਰੂਟ ਹੈ ਨਹੀਂਗਾ, ਨਾੜ ਮਹਿੰਗੇ ਆ ਸਾਡੇ ਵੱਲ।
ਹੂੰ, ਸਹੀ ਗੱਲ ਆ। ਬਾਕੀ ਭਾਈ ਤੁਸੀਂ ਜਿਵੇਂ ਕਹਿੰਦੇ ਹੋ ਕਲੱਚ ਪਲੇਟ ਦਾ ਦੋ ਹਜ਼ਾਰ ਨੌ ਤੋਂ ਲੈ ਕੇ ਇਹ ਕਰਮਾਂ ਵਾਲੇ ਨੇ ਤੁਹਾਡਾ ਕੰਮ ਤਾਂ ਫਿਰ ਬਹੁਤ ਸਾਰਿਆ ਯਾਰ,
ਹਾਂਜੀ। ਨਹੀਂ ਕੰਮ ਬਥੇਰਾ ਭਾਜੀ, ਖੇਤੀ
ਉਹ ਕੰਮ ਸੀਗਾ ਜੀ।
ਹਨਾ?
ਖੂਤੀ ਖੁੱਲੀ ਕਰ ਦੇਣਾ।
ਜਿੱਦਾਂ ਵੀ ਇੱਕ ਕਿੱਲੇ ਦੀ ਇਹਦੀ ਵੱਟ ਬੈਗ ਲਾ ਲਈਏ, ਫੇਰ ਇਹਦੀ ਕਲੱਚ ਪਲੇਟ ਚੱਲ ਜਾਂਦੀ।
ਹਾਂ,
ਇਹ ਤੋਂ ਭਾਜੀ ਤਿੰਨ ਟਰੈਕਟਰ ਬਣੇ ਆ
ਬਸ ਚਲੇ ਜਾਂਦੀ।
ਇਹ ਤੋਂ ਹੀ ਤਿੰਨ ਟਰੈਕਟਰ ਬਣੇ।
ਇੱਥੇ, ਤਿੰਨ ਇੱਥੋਂ ਦੋ ਟਰੈਕਟਰ ਵੱਧ ਲਏ ਆ ਤੇ ਗੱਡੀ ਗੱਡੀ ਸਭ ਕੁਝ ਕੋਠੀ ਇਹ ਤੋਂ ਪਾਈ ਆ,
ਇਹ ਤੋਂ ਹੀ ਭਾਜੀ ਆ ਕੋਠੀ ਪਾਈ ਆ, ਇਹ ਤੋਂ ਹੀ ਆ ਸਾਰਾ ਕੁਝ, ਇਹ ਤੋਂ ਹੀ ਬਣਿਆ ਟਰੈਕਟਰ ਤੋਂ ਹੀ।
ਹਾਂ
ਇਦਾਂ ਦੀ ਗੱਲ ਨਹੀਂ ਹੈ।
ਇਸੇ ਟਰੈਕਟਰ ਤੋਂ ਬਣਿਆ।
ਹਾਂ ਵੀ
ਸੰਦ ਸੁੰਦ ਜੋ ਕੁਝ ਹੈਗਾ, ਜੋ ਗੱਡੀ ਗੁੱਡੀ
ਯਾਨੀ ਕਿ ਮੰਨ ਕੇ ਚਲੋ ਗਰੀਬੀ ਸਾਡੀ ਇਹਨੇ ਹੀ ਕੱਢੀ ਆ, ਇੱਥੇ ਤੱਕ ਬਚਾਤਾ।
ਹੂੰ, ਵੀ ਇਹਨੇ ਵਿਚਾਰਾ, ਹੂੰ,
ਇਹਨਾਂ ਖੇਤੀ ਬਥੇਰੀ ਕਰਦੇ ਰਹੇ। ਕਲੱਚ ਪਲੇਟ ਤੇ ਸਾਨੂੰ ਕਹੇ ਇਦਾਂ ਭਾਜੀ ਹਨਾ, ਸਾਨੂੰ ਦਸ ਪੰਦਰਾਂ ਹਜ਼ਾਰ ਲੱਗਦੇ ਨੂੰ, ਸਾਨੂੰ ਕੋਈ ਇਦਾਂ ਦੀ ਘੱਟ ਬਣੇ।
ਹੁਣ ਵੀ ਨਾ ਨਹੀਂ ਕਰਦਾ, ਚਲੋ ਕਲੱਚ ਪਲੇਟ ਤੋਂ ਆ। ਇਹ ਦੇਣ ਨੂੰ ਦਿਲ ਕਿਉਂ ਨਹੀਂ ਕਰਦਾ ਸਾਡਾ ਇਹ? ਕਿਉਂਕਿ ਸਾਨੂੰ ਪਤਾ ਇਹਨੇ ਜੋ ਕੁਝ ਬਣਿਆ ਅੱਜ ਤੋਂ ਆ ਜਿਹੜੀ ਸਰਦਾਰੀ ਕੀਤੀ ਇਹਦੇ ਸਿਰ ਤੇ ਕੀਤੀ ਹੈ।
ਇਹਨੇ ਕਰਮਾਂ ਵਾਲੇ ਨੇ ਬਣਾਈ।
ਹਾਂਜੀ,
ਚਲੋ
ਉਦਾਂ ਵੀ ਭਾਜੀ ਇਹ ਤੈਨੂੰ ਕਹਿੰਦੇ
ਇਹ ਤੋਂ ਹੀ ਮੰਨ ਕੇ ਚਲੋ ਜੋ ਚੀਜ਼ ਆ ਜਿੰਨੀ ਖੜੀ ਹੈ ਇਸ ਟਰੈਕਟਰ ਤੇ ਹੀ ਬਣੀ ਆ।
ਸਿਰਫ ਇਹ ਕਲੱਚ ਪਲੇਟ ਤੋਂ ਹੀ ਆ, ਹੋਰ ਨਹੀਂ ਕੋਈ ਕਮੀ ਹੈਗੀ ਇਹ 'ਚ।
ਇਹਦੇ ਪਰ ਉਹ ਵੀ ਕਿਸੇ ਵੀਰ ਨਾਲ ਕਰੋ ਹਾਂ ਗੱਲ, ਜੇ ਸੂਤ ਆਵੇ।
ਬਹੁਤ ਵਧੀਆ। ਜਿੱਦਾਂ ਇਦਾਂ ਟਰੈਲੀ ਟੂਲੀ ਤੇ ਨਹੀਂ ਮਰਦੀ, ਇਦਾਂ ਨਹੀਂ ਮਰਨੀ।
ਤੁਸੀਂ ਸਾਰੇ ਕਿਤੇ ਪਤਾ ਕੀਤਾ ਫਿਰ ਆਉਂਦਾ ਲੋਟ ਕਿ ਨਹੀਂ?
ਇਹ ਮਰਦੀ ਪਤਾ ਕਦੋਂ? ਜਦੋਂ ਇਹਨੂੰ ਅਸੀਂ ਜ਼ਿਆਦਾ ਇਹਦੇ ਕਲੱਚ ਨਾਲ ਕੰਮ ਕਰੀਏ, ਜਿੱਦਾਂ ਮੰਨ ਲਓ ਆਪਾਂ ਚਲਾਉਣਾ ਸੀ, ਉਹ ਉਹ ਚਲਾ ਲਿਆ ਤਾਂ ਉੜ ਗਈ, ਜਾਂ ਕਿਸੇ ਦੇ ਹੱਥ ਫੜਾਤਾ ਤਾਂ ਉੜ ਗਈ ਬਸ, ਜਾਂ ਆਪਾਂ
ਉਹਦੇ ਕਲੱਚ ਪਲੇਟ ਲੈਣ ਆਪ ਨਹੀਂ ਸਾਡੇ ਕੋਲ ਦੀ
ਇਦਾਂ ਦਾ ਨਹੀਂ ਹੈਗਾ ਪੈਰ ਰੱਖਿਆ ਕਈ ਵਾਰੀ ਹੁੰਦਾ ਆਪਣਾ
ਬੈਕ ਲਾ ਲਈਏ। ਪੈਰ ਨਾ ਰੱਖੋ ਤੁਸੀਂ, ਇਹਦੇ ਗੱਲੇ ਨਹੀਂ ਤੇ ਇਹਨੂੰ ਵੀ ਵਰਤੀ ਦਾ ਹੀ ਆ। ਇਹਨਾਂ ਕਿੰਨੀਆਂ ਬੱਟਾਂ ਅਸੀਂ ਬੈਕ ਲਾਉਂਦੇ, ਇਹਨਾਂ ਤੇ ਅੱਧੇ ਕਿੱਲੇ ਦੀ ਨਹੀਂ ਲੱਗਦੀ।
ਇਹ ਜਦੇ ਚੱਕ ਦਿੰਦਾ ਹੈ।
ਜ਼ਿਆਦਾ ਕੰਮ ਭਾਰਾ, ਬਟ ਕਲੱਚ ਕਲੁੱਚ ਦਾ ਕੰਮ ਇਹ ਕੋਲ ਲੈਨੇ ਆ।
ਹਾਂ, ਸੱਠ ਦੀ ਸੱਠ ਦੀ ਭਾਜੀ ਜੁੜਦੀ ਨਹੀਂ ਅੱਜ ਤੱਕ ਸਾਡੇ ਨਾਲ।
ਹੂੰ,
ਸਾਡੇ ਕੋਲ ਸੱਠ ਵੀ ਹੈਗਾ ਤਾਏ ਜੀ ਦੇ ਮੁੰਡੇ ਦਾ, ਕਈ ਨਹੀਂ ਨਹੀਂ ਕਦੇ ਵੀ ਨਹੀਂ।
ਵੀ ਸੱਠ ਦੀ ਨਹੀਂ ਉੱਡਦੀ। ਇਦਾਂ ਤਾਂ ਨਹੀਂ ਫਿਰ ਇਹਦਾ ਇੰਜਨ ਜ਼ਿਆਦਾ ਪਾਵਰ ਵਾਲਾ ਹੋਵੇ ਤੇ ਕਲੱਚ ਪਲੇਟ ਥੋੜੀ ਨਰਮ ਹੋਵੇ।
ਕੀ ਪਤਾ ਸ਼ਾਇਦ ਇਦਾਂ ਵੀ ਹੋ ਸਕਦਾ।
ਇਹਦੀ ਭਾਜੀ ਪਤਾ ਕੀ ਚੱਕਰ ਹੈ ਜਿਹਦੀ ਕਲੱਚ ਪਲੇਟ ਕਿਉਂ ਉੜਦੀ ਆ?
ਹਾਂ
ਇਹ ਟਰੈਕਟਰ ਜ਼ੋਰ ਜਿੰਨਾ ਮਾਰਨਾ, ਜ਼ੋਰ ਮਾਰਨਾ ਕਿਰਪੈਨ ਵਾਂਗੂ ਜ਼ੋਰੇ ਮਾਰਨਾ, ਇਹਨੇ ਸਲਿੱਪ ਨਹੀਂ ਕੱਢਣੀ।
ਹਾਂ, ਮੈਂ ਉਹੀ ਕਹਿੰਦਾ।
ਜਿੱਦਾਂ ਮਸ਼ੀਨ ਦੀ ਕਲੱਚ ਪਲੇਟ ਉੱਡ ਜਾਂਦੀ ਹੈ ਜ਼ੋਰ ਲਾਇਆ, ਇੱਦਾਂ ਹੀ ਇਹਦੀ ਉੱਡ ਜਾਂਦੀ, ਇਹਨੇ ਸਲਿੱਪ ਨਹੀਂ ਮਾਰਨਾ।
ਹਾਂ,
ਇਹਨੇ ਜਿੰਨਾ ਜ਼ੋਰ ਲਾਉਣਾ ਓਵਰ ਜ਼ੋਰ ਲੱਗਦਾ, ਉਹ ਕਲੱਚ ਪਲੇਟ ਤੇ ਲੋਡ ਪੈ ਜਾਂਦਾ।
ਲੋਡ ਤਾਂ ਫਿਰ ਉੱਤੇ ਪੈ ਜਾਂਦਾ ਨਾ,
ਜੇ ਇਹਦੇ ਟਾਇਰ ਛੋਟੇ ਪੈਣ, ਬਾਰਾਂ ਦੇ ਪੈਣ, ਸਲਿੱਪ ਕੱਢੇ, ਫਿਰ ਟਰੈਕਟਰ ਇਹ ਕਲੱਚ ਪਲੇਟ ਨਾਲ ਲੱਗੇ।
ਛੋਟੇ ਹੋਣ। ਹਾਂ, ਫੇਰ ਨਹੀਂ ਜਾਂਦੀ।
ਹਾਂਜੀ, ਇਹਦੀ ਸਕੀਮ ਇੱਕੋ ਹੀ ਆ, ਇਹਦੇ ਟਾਇਰ ਚੇਂਜ ਕੀਤੇ ਜਾਣਗੇ। ਜੇ ਚੇਂਜ ਕੀਤੇ ਫਿਰ ਉੱਦਾਂ ਬੁਰਾ ਲੱਗਦਾ,
ਹਾਂ, ਫੇਰ ਉਹਦਾ ਬੁਰਾ ਲੱਗਦਾ, ਫਿਰ ਇਹਨੇ ਕੰਮ ਨਹੀਂ ਦੇਣਾ, ਫਿਰ ਇਹਨੇ ਸਲਿੱਪ ਕੱਢ ਜਾਇਆ ਕਰਨੇ ਆ।
ਕੰਮ ਨਹੀਂ ਦੇਣਾ। ਸਾਨੂੰ ਪਤਾ ਇਹਨੇ ਸਲਿੱਪ ਨਹੀਂ ਕਰਨੀ, ਟਾਇਰ ਪਾਣੀ ਨਾਲ ਪਰ ਇਹਨੇ ਜਿੰਨਾ ਜ਼ੋਰ ਲਾਉਣਾ, ਜਿੱਥੇ ਕੰਮ ਮੰਨ ਕੇ ਚੱਲ ਕੋਈ ਟਰੈਕਟਰ ਨਹੀਂ ਕੱਢਦਾ, ਉੱਥੇ ਇਹ ਵੀ ਜ਼ੋਰ ਉਹਨਾਂ ਲਾ ਜਾਂਦਾ, ਉਹਦੇ ਜਿੰਨਾ ਜ਼ੋਰ ਲਾ ਜਾਂਦਾ।
ਹੂੰ, ਪਾਣੀ ਕਰਕੇ ਅੜ ਜਾਂਦਾ।
ਇਹ ਭਾਜੀ ਬਹੁਤ ਵਧੀਆ ਟਰੈਕਟਰ ਆ।
ਭਾਜੀ ਇਹ ਤਾਂ ਬਹੁਤ ਜ਼ੋਰ ਦਾ
ਨਹੀਂ ਟੋਜੈਂਟ ਆ ਜਾਂਦੀ ਨਹੀਂ ਗੱਲ ਭਾਜੀ, ਇਹ ਤਾਂ ਖੇਤੀ ਖੂਤੀ 'ਚ ਇਹ ਵਧੀਆ ਹੈ, ਵਧੀਆ ਆ ਇਹ ਸਵਰਾਜ ਵੀ।
ਹਾਂ, ਖੇਤੀ ਖੂਤੀ ਦੇ ਕੰਮ। ਹੂੰ, ਆ ਆ ਟਰੈਕਟਰ ਦੀ ਆਪਾਂ ਵੀਡੀਓ ਨਾ ਉੱਥੇ ਕਰਕੇ ਆਏ ਖੇਤ, ਆ ਸੌਰੀ ਮੰਡੀ। ਇਹ ਸਾਰਾ ਕੁਛ ਨਾ ਆਪਣੇ ਫਾਦਰ ਸਾਹਿਬ ਵੀਰ ਦੇ ਜੋ ਵੀ ਸ਼ੌਂਕ ਆ ਨਾ ਇਹਨਾਂ ਨੇ ਪੂਰਿਆ ਇਹਦੇ ਤੇ। ਵੀ ਕਹਿਣ ਦਾ ਮਤਲਬ ਜੋ ਰੁਪਈਆ ਲੱਗਾ ਇਹਨਾਂ ਦੀ ਜੇਬ ਚੋਂ ਲੱਗਾ, ਹਨਾ ਜੀ?
ਨਹੀਂ ਇਹਨਾਂ ਦਾ ਹੀ ਹੈ ਸਾਰਾ ਕੁਝ ਹੀ।
ਨਹੀਂ ਹੈ ਤਾਂ ਚਲੋ ਵਾਹਿਗੁਰੂ ਦੀ ਤੋ ਆਪਣਾ ਵੀ ਆ, ਤੁਹਾਡਾ ਵੀ ਆ।
ਹਾਂ ਆਪਾਂ ਨਾ ਨਹੀਂ ਕਦੀ ਕੀਤੀ ਇਹਨਾਂ ਨੂੰ, ਜਿਹੜੀ ਚੀਜ਼ ਕਹਿੰਦੇ ਆ। ਦੇਖੋ ਮੋ- ਮੋਟਰਸਾਈਕਲ ਲਿਆਂਦਾ ਬੋਲਟ ਦੋ ਲੱਖ ਚਾਲੀ ਦਾ ਉਦੋਂ ਹੀ ਜਾ ਕੇ, ਹੁਣੇ ਲਿਆਂਦਾ, ਸਾਲ ਹੋਇਆ ਜੀ।
ਹੂੰ ਹੂੰ ਮੈਂ ਦੱਸਿਆ ਅੱਗੇ ਵੀ, ਮੈਂ ਕਿਹਾ ਫੋਨ ਮੰਗੇ।
ਹਾਂ, ਡੈਕ ਪਹਿਲਾਂ ਲਵਾਇਆ, ਡੈਕ ਬਾਅਦ ਚ ਲਵਾਇਆ ਨਾ, ਪਹਿਲਾਂ ਬੋਲਟ ਲਵਾਉਂਦਾ, ਕਹਿੰਦਾ ਡੈਕ ਨਹੀਂ ਲਾਉਣਾ, ਆਪਾਂ ਬੋਲਟ ਲਿਆਉਣੇ, ਮੈਂ ਲਾਇਆ।
ਬਾਅਦ 'ਚ ਪਹਿਲਾਂ ਬੁਲਟ ਲਿਆ।
ਹੂੰ
ਮੁੜ ਕੇ ਕਹਿੰਦਾ ਚੱਲ ਬੇਸਾ ਦੋ ਲਵਾ ਲੈਂਦੇ ਆ, ਰੋਈ ਗਿਆ ਫਿਰ ਬੇਸਾ ਵੀ ਲਵਾਤੀਆਂ।
ਬੇਸਾਂ ਦੋ ਲਵਾਉਣ ਗਏ ਸੀ ਘਰੋਂ,
ਹਾਂਜੀ।
ਘਰੋਂ ਦੋ ਲਵਾਉਣ ਗਏ ਸੀ।
ਫਿਰ ਉੱਥੇ ਆ ਕੇ ਕਿੰਨੀਆਂ ਲੱਗੀਆਂ ਹੁਣ? ਅੱਠ।
ਦਸ ਦਸ
ਫਿਰ ਪਹਿਲਾਂ ਅਸੀਂ ਚਾਰ ਲਵਾਤੀਆਂ ਜੀ।
ਹਾਂ,
ਦਸ ਆ।
ਚਾਰ ਤੋਂ ਬਾਅਦ ਅੱਠ ਕਰ, ਚਾਰ ਹੋਰ ਲਵਾਤੀਆਂ, ਫਿਰ ਉਹ ਤੋਂ ਬਾਅਦ ਦੋ ਹੋਰ ਲਵਾਤੀਆਂ, ਫਿਰ ਪੂਰੀਆਂ ਦਸ ਹੀ ਕਰਤੀਆਂ। ਫਿਰ ਡੈਡੀ ਕਹਿੰਦੇ ਕੋਈ ਦਸ ਲਵਾ ਦਿੰਦੇ ਆ। ਫਿਰ ਉਹ ਤੋਂ ਬਾਅਦ ਡੈਡੀ ਦੀ ਸਲਾਹ ਸੀ ਦਸ।
ਫੇਰ ਕਹਿੰਦੇ ਟਾਇਰ ਪਾਉਣੇ, ਉਦਣ ਸ਼ਾਮ ਨੂੰ ਕਿਹਾ ਟਾਇਰ ਪਵਾ ਲਿਆਂਦੇ।
ਇੱਕ ਗਾਣਾ ਨਹੀਂ ਸੀ ਆਇਆ, ਬਾਪੂ ਸਾਡਾ ਖੁੱਲੇ ਦਿਲ ਦਾ, ਉਹ ਗੱਲ ਆ ਯਾਰ ਵਾਕਈ।
ਹਾਂ, ਹੁਣ
ਬਾਪੂ ਵੀ ਚਲੋ ਚੜ੍ਹਦੀ ਕਲਾ, ਵਾਹਿਗੁਰੂ।
ਨਹੀਂ, ਆਪਾਂ ਨੇ ਕਦੇ, ਅਸੀਂ ਨੇ ਇਹਨਾਂ ਨੂੰ ਕਦੀ ਨਾ ਕੀਤੀ ਬੱਚਿਆਂ ਨੂੰ, ਨਾ ਉਹਨੂੰ ਨਾ ਇਹਨੂੰ, ਕਦੀ ਵੀ ਨਹੀਂ।
ਮੈਂ ਦੋਨਾਂ ਬੱਚਿਆਂ ਨੂੰ ਜੋ ਆਪਦਾ ਤੁਸੀਂ ਸ਼ੌਕ ਪੂਰਨਾ।
ਨਾ ਨਾ, ਗੱਡੀ ਵੀ ਇੱਦਾਂ ਹੀ ਦੇਖਣ ਗਿਆ ਸੀ, ਘਰੋਂ ਕਹਿ ਕੇ ਲੱਖ ਵਾਲੀ ਲੈ ਕੇ ਆਉਣੀ ਆ, ਛੇ ਲੱਖ ਦੀ ਲਿਆ ਖੜੀ ਕਰਤੀ, ਦੋ ਮਿੰਟ ਸੌਦਾ ਮਾਰ ਲਿਆ ਸੀ
ਹਾਂਜੀ।
ਅੱਛਾ, ਚੀਜ਼ ਪਸੰਦ ਆਉਣ ਦੀ ਗੱਲ ਆ।
ਵਰਨਾ। ਇਹਨੇ ਚਲਾ ਕੇ ਦੇਖੀ, ਕਹਿੰਦਾ ਠੀਕ ਆ, ਮੈਂ ਕਿਹਾ ਚੱਲ ਵਧੀਆ ਭਾਜੀ,
ਹੂੰ ਇਹ ਰੇਟਰ ਕਿੱਦਾਂ ਭਾਜੀ ਖੇਤੀ ਨੂੰ?
ਵਧੀਆ।
ਜਿਵੇਂ ਵੀਰ ਤੋਂ ਤਾਂ ਮੈਂ ਪੁੱਛਿਆ ਹੀ ਆ, ਤੁਹਾਨੂੰ ਕਿਵੇਂ ਲੱਗਦਾ?
ਬਹੁਤ ਵਧੀਆ। ਨਹੀਂ ਵਧੀਆ ਭਾਜੀ, ਕਦੀ ਨੀ ਸਾਨੂੰ ਐ ਬਿਲਕੁਲ।
ਪੈਸੇ ਵਸੂਲ ਆ? ਇਹ ਇੱਕੀ ਦਾ ਲਾਸਟ ਆ, ਬਾਈ ਦਾ ਮਤਲਬ ਬਾਈ ਚ ਇਹ ਕਿੰਨੇ ਦਾ ਉਦੋਂ ਮਿਲਿਆ ਸੀ ਆਪਾਂ ਨੂੰ?
ਬਾਈ ਚ ਲਿਆਂਦਾ ਸੀ, ਬਾਈ ਚ। ਇਹ ਆਪਾਂ ਨੂੰ ਮਿਲਿਆ ਸੀ ਸਾਢੇ ਗਿਆਰਾਂ ਦਾ, ਸਾਢੇ ਬਾਰਾਂ ਚ ਪਿਆ ਸੀ, ਥਣੇ ਕਾਗਜ਼ ਪਾ ਕੇ, ਥਣੇ ਟਾਇਰ ਬਦਲ ਕੇ, ਨਾਲੇ ਪਾ ਕੇ।
ਟਾਇਰ ਤੁਸੀਂ ਉਦੋਂ ਹੀ ਰੇਡੀਅਲ ਹੈ ਨਾ।
ਹਾਂਜੀ।
ਹਾਂਜੀ, ਸਾਢੇ ਬਾਰਾਂ ਚ ਪਿਆ ਸੀ।
ਮੈਂ ਨਾ ਇਹ ਗੱਲਾਂ ਵੀਰੇ ਨੂੰ ਵੀ ਪੁੱਛੀਆਂ ਨੇ, ਜਿਵੇਂ ਹੁਣ ਆ ਇੰਨਾ ਚੌੜਾ ਟਾਇਰ ਆ,
ਹਾਂਜੀ।
ਆਮ ਤੌਰ ਤੇ ਵੀਰ ਕਹਿਣਗੇ ਵੀ ਖੇਤੀ ਦੇ ਹੱਕ 'ਚ ਨਹੀਂ, ਤੁਹਾਡਾ ਤੁਹਾਨੂੰ ਕੀ ਲੱਗਦਾ
ਨਹੀਂ ਭਾਜੀ, ਸਾਨੂੰ ਨਹੀਂ, ਵਧੀਆ ਵਧੀਆ ਭਾਜੀ, ਸਾਨੂੰ ਤਾਂ ਕਦੀ ਇਹਨਾਂ ਫਰਕ ਹੀ ਨਹੀਂ ਲੱਗਾ।
ਖੇਤੀ ਦੇ ਹੱਕ ਨੂੰ ਕਿਵੇਂ ਆ?
ਵਧੀਆ, ਸਾਡੇ ਕੋਲ ਤਾਂ ਸਾਰੇ ਆ, ਤੇਲ ਸਾਰਾ ਫਾਲੇ ਵੀ ਚਲਾਉਂਦਾ ਆ, ਸੁਪਰ ਸੀਡਰ ਵੀ ਚਲਾਉਂਦੇ ਆ, ਟਰੈਲੀ ਵੀ ਚਲਾਉਂਦੇ ਆ, ਸਾਰੇ ਕੰਮ ਇਹਨਾਂ ਕਰ।
ਸਾਰੇ ਕੰਮ ਆਹ ਟਾਇਰਾਂ ਨਾਲ ਲੈਂਦੇ ਹੋ
ਹਾਂਜੀ।
ਹੂੰ ਸੱਤਰ ਅੱਸੀਆਂ ਕਿੱਲਿਆਂ ਦੀ ਖੇਤੀ ਇਹਨਾਂ ਕਰਦੇ ਆ।
ਵੀ ਕੋਈ ਪਰਵਾਹ ਨਹੀਂ, ਇਹ ਨਹੀਂ ਹੈਗਾ ਵੀ ਇਹ ਟਾਇਰਾਂ ਨਾਲ ਕੋਈ ਕਲੱਚ ਪਲੇਟ ਤੇ ਜ਼ੋਰ ਹੋਵੇ,
ਨਹੀਂ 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 ਭਾਜੀ, ਸਾਨੂੰ ਤਾਂ ਕਦੀ ਨਹੀਂ ਲੱਗਾ,
ਕੋਈ ਚੱਕਰ ਨਹੀਂ ਗਾ।
ਨਹੀਂ ਚੱਕਰ।
ਅਗਲੇ ਟਾਇਰ ਵੀ ਇਹਦੇ ਵੱਡੇ ਹੋ ਗਏ, ਪਿਛਲੇ ਵੀ
ਵੱਡੇ ਮੋਹਲੇ ਪੰਦਰਾਂ ਦੇ ਆ।
ਹਾਂਜੀ।
ਆਹ ਪਿਛਲੇ ਭਾਜੀ ਉਹਨਾਂ ਦੇ ਪਿਛਲੇ ਟਾਇਰਾਂ ਦੀ ਉਚਾਈ ਹੋਊਗੀ ਅਠਾਰਾਂ ਵਾਲਿਆਂ ਦੇ ਬਰਾਬਰ, ਕਿ
ਹਾਂਜੀ।
ਹੈਗੀ ਆ, ਉਹਨਾਂ ਉੱਚੀ ਹੋਣੀ ਮਾੜੇ ਆ
ਜਿੱਡੇ ਅਠਾਰਾਂ ਦੇ ਆਉਂਦੇ ਆ
ਉੱਚੀ ਹੈ ਜੀ। ਖੜਾ ਕੀਤਾ ਸੀ ਜੀ, ਪਿੰਡ ਹੈਗਾ ਅਠਾਰਾਂ ਟਾਇਰ ਦਾ, ਛਪੰਜਾ ਤੀਹ,
ਮਾੜੀ।
ਉਹ ਤੋਂ ਉੱਚੇ ਹੀ ਆ।
ਹਾਂ, ਕਿਉਂਕਿ
ਉੱਚਾ ਹੀ ਆ।
ਬਾਕੀ ਚੜਾਈ ਤਾਂ ਦਿਸਦੀ ਹੀ ਪਈ ਆ।
ਹਾਂਜੀ।
ਹਾਂ ਇਹੀ ਫਿਰ ਭਾਜੀ ਵੈਸੇ ਉਹਨਾਂ ਸਲਾਹ ਕੀਤੀ ਸੀ, ਮੁੜ ਕੇ ਦੇਸੀ ਆਉਂਦੇ ਸੀ, ਉਹ ਸਸਤੇ ਦਿੰਦਾ ਸੀ।
ਹੂੰ
ਉਹ ਹੈਗਾ ਤੀਹ ਹਜ਼ਾਰ ਦੀ ਸੀ ਸਿਰਫ।
ਠੀਕ ਆ, ਫਿਰ ਦੇਸੀ ਦਾ ਫਿਰ ਫਾਇਦਾ ਕੀ ਆ ਭਾਜੀ।
ਨਹੀਂ, ਦੇਸੀ ਚੀਜ਼ ਤਾਂ
ਉਹ ਸਾਨੂੰ ਕਹਿੰਦਾ ਤੁਸੀਂ ਹਲਕੇ ਪਾਉਣ ਆਏ, ਅਸੀਂ ਕਿਹਾ ਹਲਕੇ ਨਹੀਂ ਭਾਜੀ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਚੀਜ਼ ਇੱਕ ਵਾਰੀ ਪਾਉਣੀ ਆ, ਲੈਣੀ ਵਧੀਆ ਆ।
ਹੂੰ
ਕੱਲ੍ਹ ਇਹ ਨਾ ਹੋਵੇ ਅਸੀਂ ਇਹਨੂੰ ਪ- ਤੁਰੇ ਫਿਰੀਏ ਇੱਥੇ ਸਾਡੇ ਲਾਗੇ ਕੇ ਮੁੰਡਿਆਂ ਦੇਸੀ ਪਾਏ, ਕਦੀ ਕੋਈ ਟਾਇਰ ਪੈਂਚਰ ਹੋ ਜਾਂਦਾ, ਕਦੀ ਕੋਈ ਹੋ ਜਾਂਦਾ।
ਹੂੰ
ਇਹ ਭਾਜੀ ਫਿਰ ਉਹਨੇ ਫੁੱਲ ਗਰੰਟੀ ਦਿੱਤੀ ਸੀ। ਇਹਨਾਂ ਦੀ ਟੂਬਾਂ ਆ ਚਾਰਾਂ 'ਚ ਇੱਦਾਂ ਹੀ ਆ।
ਟਿਊਬਲੈਸ ਆ। ਇਹਨਾਂ 'ਚ ਵੀ ਪਾਣੀ ਪਾਇਆ ਕਿ ਨਹੀਂ?
ਹਾਂ, ਮੋਹਲੇ ਬਵੰਜਾ ਹਜ਼ਾਰ ਦੇ ਹੈਂ।
ਇਹਨਾਂ 'ਚ ਨਹੀਂ ਪਾਇਆ ਜੀ ਪਹਿਲਾਂ 'ਚ।
ਨਹੀਂ ਨਹੀਂ, ਪਾਣੀ ਪਿਆ ਹੀ ਨਹੀਂ ਇਹਨਾਂ ਟੂਬਾਂ ਹੀ ਨਹੀਂ।
ਲੋੜ ਵੀ ਨਹੀਂ, ਜਿੱਡੇ ਚੌੜੇ ਇਹਨਾਂ ਕਿਹੜਾ ਸਲਿੱਪ ਕੱਢਣਾ ਵਾ।
ਨਹੀਂ ਆਹੋ ਟੂਬਾਂ
ਡੈਡੀ ਦੀ ਸਲਾਹ ਬਣਦੀ ਸੀ ਜੀ ਮੋਹਰਲੇ ਟਾਇਰਾਂ 'ਚ ਪਾਉਣ ਦੀ।
ਹਾਂ,
ਮੋਹਲੇ ਹੋਏ ਭਾਜੀ, ਉਹ- ਇਹ ਬੰਪਰ ਲਵਾਉਣ ਨਹੀਂ ਦਿੰਦੇ।
ਉਹ ਉੱਠਦਾ ਆ।
ਬੰਪਰ ਕਦੋਂ ਲਾਉਣ ਦਿੰਦੇ ਵੀ ਫਿਰ?
ਸੋਹਣਾ ਲੱਗਣਾ।
ਕਹਿੰਦੇ ਸੋਹਣਾ ਲੱਗਣਾ। ਜੇ ਬੰਪਰ ਲਵਾਇਆ ਚਾਰ ਪੰਜ ਕੁਇੰਟਲ ਦਾ ਲਵਾਵਾਂਗੇ ਫਿਰ ਲਿਖ ਕੇ ਚੱਲੋ।
ਫੇਰ ਨਹੀਂ ਅੱਗਾ ਚੱਕਦਾ ਹਨਾ।
ਹਾਂਜੀ।
ਨਹੀਂ ਨਹੀਂ, ਉੱਦਾਂ ਵੀ ਨਹੀਂ ਉੱਠਦਾ, ਜਾਣੀ ਕਿ ਫਿਰ ਵਜਨ ਨਾਲ ਮੋਹਰੇ ਸਲਿੱਪ ਨਹੀਂ ਮਾਰੂਗੇ।
ਹਾਂ, ਵਜਨ ਤਾਂ ਵੈਸੇ ਬਹੁਤ ਆ ਅੱਗੇ ਸਾਰਾ ਫੁੱਲ, ਦੋ ਕੁਇੰਟਲ ਚਾਲੀ ਕਿਲੋ ਆ ਹਨਾ।
ਉੱਦਾਂ ਵਜਨ ਹੈਗਾ ਜੀ ਦੋ ਕੁਇੰਟਲ ਚਾਲੀ ਕਿੱਲੋ ਇਹ। ਫਿਰ ਫੋਰ ਬਾਈ ਫੋਰ ਉਦੋਂ ਲਿਆਂਦਾ ਸੀ ਭਾਜੀ, ਇਸੇ ਕਰਕੇ ਮੋਹਰੇ ਦੂਜੇ ਉੱਠਦੇ ਰਹਿੰਦੇ ਕਰਕੇ ਫਿਰ ਇਹ ਤਾਂ ਲਿਆਂਦਾ ਸੀ।
ਹੂੰ ਹੂੰ ਇਹ ਤਾਂ ਇਹਨੇ ਆਪਦੇ ਹੱਕ ਦਾ ਕੰਮ ਪੂਰਾ ਕੀਤਾ।
ਪੂਰਾ ਕਰਦਾ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਪੂਰਾ ਹੀ।
ਜਿੱਦਾਂ ਮਰਜ਼ੀ ਗਾਰੇ ਗੂਰੇ 'ਚ ਅਸੀਂ ਟਰੈਲੀਆਂ ਲੈ ਕੇ ਤੁਰੇ ਫਿਰਦੇ ਆ, ਸਾਨੂੰ ਇਹਨੂੰ ਫਰਕ ਹੀ ਨਹੀਂ।
ਇਹ ਗਰਾਊਂਡ ਸੀ ਜੀ, ਇੱਕ ਗੱਲ ਡੈ ਸਿੰਗਲ ਟਾਇਰ ਟਰਾਲੀ, ਗਿੱਲਾ ਖੇਤ ਸੀ, ਡੈਡੀ ਉਹਦੇ ਵਿੱਚ ਘੁਮਾਈ ਜਾਣਾ ਝੋਨੇ ਦੀ ਭਰੀ।
ਹੂੰ ਅੱਛਾ, ਇਹਨੂੰ ਕੋਈ ਚੱਕਰ ਨਹੀਂ।
ਨਹੀਂ ਨਹੀਂ, ਇਹਨੂੰ ਨਹੀਂ ਕੋਈ ਫਰਕ ਭਾਜੀ,
ਉਦੋਂ ਪਾਣੀ ਭਰਿਆ ਸੀ ਦੂਜੇ ਟਾਇਰਾਂ 'ਚ।
ਅੱਛਾ,
ਇਹਨੂੰ ਨਹੀਂ ਕੋਈ ਫਰਕ ਹੈਗਾ।
ਉਦੋਂ ਸਾਡੇ ਕੋਲ ਵੀਡੀਓ ਨਹੀਂ ਸੀ ਬਣੀ, ਡੈ- ਐ ਅਸੀਂ ਟਾਇਰ ਦੇਖੇ, ਮੈਂ ਕਿਹਾ ਡੈਡੀ ਲਿਬ ਡੈਡੀ ਕਿਹਾ, ਡੈਡੀ ਕਹਿੰਦਾ ਆਹ ਦੇਖ ਟਾਇਰ ਕਿੱਦਾਂ ਲਿਬੜ, ਮੈਂ ਕਿਹਾ ਇਹ ਕਿੱਦਾਂ, ਕਹਿੰਦੇ ਗਿੱਲੇ 'ਚ ਘੁਮਾ ਕੇ ਲੈ ਕੇ ਆਇਆ।
ਵੀਡੀਓ ਵਾਲੀ ਅਸੀਂ ਇੰਨੀ ਬਣਾਈ ਦੀ ਨਹੀਂ ਉੱਦਾਂ ਇਹਨੂੰ ਜਿੱਦਾਂ ਸਾਡੇ ਲਾਗੇ।
ਜ਼ਿਆਦਾ ਚਲਾਉਂਦੇ ਡੈਡੀ ਹੀ ਇਹਨੂੰ।
ਇਹਨੂੰ ਜ਼ਿਆਦਾ ਇਹ ਚਲਾਉਂਦੇ ਇਹ
ਹਾਂਜੀ।
ਨਹੀਂ, ਉੱਦਾਂ ਟਰੈਲੀ ਟਰੂਲੀ ਤੇ ਚਲਾ ਲਈਦਾ, ਉੱਦਾਂ ਇਹੀ ਜਾਂਦੇ ਹੁਣ।
ਕਿ ਹਲ ਹੁਲ ਤਵੀਆਂ ਇਹ ਖੇਤ ਜ਼ਿਆਦਾ।
ਹਾਂਜੀ।
ਹਾਂਜੀ, ਹਲ ਮੈਂ ਹੀ ਚਲਾਉਣਾ।
ਇਹਦੀ ਕੋਈ ਵੀ ਮੋਡੀਫਿਕੇਸ਼ਨ ਵੈਸੇ ਤਾਂ ਵੀਰ ਨੇ ਦੱਸਿਆ।
ਨਹੀਂ ਕੀਤੀ, ਨਹੀਂ
ਤੇਲ
ਪੰਪ ਤੱਕ ਨਹੀਂ ਛੇੜਿਆ।
ਨਹੀਂ, ਕੁਛ ਨਹੀਂ ਕੀਤਾ।
ਤੇਲ ਵਧਾਇਆ ਕਿ ਨਹੀਂ?
ਤੇਲ ਵਧਾਇਆ ਦੋ ਦੋ ਤਿੰਨ।
ਤੇਲ ਦੋ ਚੋਰੀਆਂ ਉਹ ਤਾਂ ਜਦੋਂ ਨਵਾਂ ਲਿਆਂਦਾ ਉਦੋਂ ਵਧਾਤਾ ਸੀ
ਉਹਦੇ ਵਧਾਤਾ ਸੀ।
ਹਾਂਜੀ।
ਤੇਲ, ਕਿਉਂਕਿ ਪੰਪ ਨਹੀਂ ਮਰਦਾ ਫਿਰ ਜੀ, ਜ਼ੋਰ ਮਾਰ ਜਾਂਦਾ।
ਹੂੰ ਆ ਉਹਨੂੰ ਖੁਰਾਕ ਪੂਰੀ ਮਿਲੂਗੀ ਤੇ ਫੇਰ ਹੀ ਹੈ ਨਾ, ਵੀ ਜੇ ਖੁਰਾਕ ਨਾ ਪੂਰੀ ਮਿਲੀ ਤੇ ਫਿਰ ਉਹ ਗੱਲ ਆ ਹਨਾ।
ਹਾਂ, ਫਿਰ ਫਿਰ ਹੋਰ ਨਹੀਂ ਕੋਈ ਚੱਕਰ ਹੈਗਾ। ਹਾਂਜੀ
ਤੇ ਇੱਕ ਕੰਪਰੈਸ਼ਰ ਇਹਨਾਂ ਨੂੰ ਮੰਗਵਾਤਾ ਬਾਹਰੋਂ,
ਹਾਂਜੀ
ਹਾਂਜੀ।
ਉਹ ਕਦੋਂ ਕੁ ਤੱਕ ਆ ਜਾਊ?
ਭਾਜੀ ਆਇਆ ਹੋਣਾ ਸ਼ਾਇਦ, ਸਾਨੂੰ ਇਸ ਮਹੀਨੇ 'ਚ ਕਹਿੰਦਾ ਸੀ ਆਉਣਾ ਆ।
ਸ਼ਾਇਦ ਆ ਗਿਆ ਹੋਊਗਾ, ਪੁੱਛਿਆ ਨਹੀਂ।
ਕਿਹੜੀ ਕੰਟਰੀ ਚੋਂ ਮੰਗਾਇਆ?
ਅਮਰੀਕਾ 'ਚ ਮੰਗਾਇਆ ਨਾ ਉਹ ਮੁੰਡਾ, ਮੰਗਵਾਉਂਦਾ ਉੱਧਰੋਂ ਬਾਹਰੋਂ ਹੀ ਆ ਭਾਜੀ, ਮੰਗਾ ਕੇ
ਅਮਰੀਕਾ 'ਚ।
ਅੱਛਾ, ਕਿੰਨੇ ਕੁ ਦਾ ਮਿਲੂਗਾ
ਭੇਜਦਾ।
ਉਹ ਵੀਹ ਹਜ਼ਾਰ।
ਉਹ ਵੀਹ ਹਜ਼ਾਰ ਰੁਪਈਆ ਕਹਿੰਦਾ ਸੀ। ਦੇਖੋ
ਕੰਪਰੈਸ਼ਰ ਦਾ?
ਹਾਂਜੀ।
ਹਾਂਜੀ, ਬਾਕੀ ਦੇਖੋ।
ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਰ ਦੀ ਆਈਡੀ ਊਡੀ ਮੈਂਸ਼ਨ ਕਰੂੰ, ਵੈਸੇ ਵੀਰ ਨੇ ਵੀਡੀਓ ਪਾ ਹੀ ਦੇਣੀਆਂ ਨੇ।
ਪੈਸੇ ਦਿੱਤੇ ਉਹਨੂੰ।
ਪੈਸੇ ਦੇਤੇ ਆ।
ਹਾਂਜੀ।
ਚਲੋ ਬਾਕੀ ਆ ਟਰੈਕਟਰ ਤੁਸੀਂ ਸਾਰਾ ਦੇਖ ਲਿਆ। ਆਇਆ ਤੁਹਾਨੂੰ ਇੱਕ ਵਾਰੀ ਪਿੱਛੋਂ ਫੇਰ ਵਿਖਾ ਦਈਏ। ਵੀਰ ਨੇ ਪੂਰੀ ਅੱਗੇ ਵੀ screen L C D, oh sorry L C D ਨਹੀਂ ਸਕਰੀਨ, ਤੇ ਕੈਮਰੇ ਚਾਰ ਚੁਫੇਰੇ ਕੈਮਰੇ ਤੇ ਦਸ ਵੂਫਰ।
ਆਹੋ, ਚਾਰੇ ਚਾਰੇ ਕੈਮਰੇ ਆ।
ਦੱਸੋ।
ਮੈਂ ਕਹਿੰਦਾ ਯਾਰ ਕੋਕੇ ਬੁਲਾਏ ਵੇ ਕੋਕੇ ਪਤੰਦਰ ਨੇ।
ਆਹ ਪੈਰਾਂ ਵਾਲੇ ਫੇਰ ਦੁਬਾਰਾ ਜੀ ਨਵੇਂ ਬਣਾਏ ਹੋ ਭਾਜੀ,
ਆਹ ਕੱਚ ਦੇ ਫੇਰ ਦਵਾਤੀਆਂ।
ਆਹੋ।
ਇਹ ਨਵੇਂ ਬਣਨੇ ਦਿੱਤੇ ਫੇਰ ਉਹਨੂੰ ਕਿਹਾ ਆ ਫੇਰ ਦਿੱਤੇ।
ਅੱਛਾ, ਇਹ ਦੁਬਾਰਾ ਬੰਨੇ ਦਿੱਤੇ ਹੋਏ ਆ।
ਹਾਂਜੀ।
ਹਾਂਜੀ, ਇਹ ਟੁੱਟ ਗਏ ਨੇ, ਪੈਰ ਇੱਧਰ ਹੀ ਲੈ ਕੇ ਚੜ ਗਏ ਨਾ, ਇਹ ਟੁੱਟ ਗਿਆ ਸੀ।
ਅੱਛਾ,
ਹੈਗਾ ਤਾਂ ਮੋਟਾ ਬਹੁਤ ਲਵਾਇਆ ਭਾਜੀ, ਹੈਵੀ ਚ ਲਵਾਇਆ।
ਇਹ ਅਨੰਦਪੁਰ ਸਾਹਿਬ ਤੁਹਾਨੂੰ ਸ- ਇੱਕ ਹਿਸਾਬ ਦਾ ਨਾ ਇਹ ਤੁਹਾਨੂੰ ਪੂਰਾ ਸ਼ੀਸ਼ੇ ਵਾਂਗੂ ਜੜਿਆ ਮਿਲੂ।
ਹਾਂ
ਉਦੋਂ ਆ ਕੱਚ ਕੁੱਚ ਦਾ ਫਿਰ ਦੁਬਾਰੇ ਲੱਗ ਜਾਣਾ ਹਨਾ।
ਹਾਂਜੀ।
ਹਾਂ, ਨਹੀਂ ਲੱਗ ਜਾਣਾ ਭਾਜੀ, ਮੁੰਡੇ ਨੂੰ ਕਿਹਾ।
ਹਾਂ, ਅਨੰਦਪੁਰ ਵੇਲੇ ਜਾਊ ਨਾ।
ਦੇਖੋ ਜੇ ਆ ਗਈ ਟਰਾਲੀ।
ਤੁਸੀਂ ਆਪੇ ਵੇਖ ਲਓ ਹੁਣ, ਮੈਂ ਨਹੀਂ ਕੁਝ ਕਿਹਾ।
ਨਹੀਂ, ਮੈਂ ਤਾਂ ਮੂੰਹ 'ਚ।
ਮੈਨੂੰ ਇੱਕ ਗੱਲ ਬੜੀ ਉਹ ਲੱਗੀ ਆ ਹਿਸਾਬ ਕਿਤਾਬ ਵੀ ਅੱਗੇ ਤਾਂ ਵੂਫਰ ਹੁੰਦੇ, ਪਿੱਛੇ ਵੀਰ ਨੇ ਦੋ ਲਾਏ ਆ
ਹਾਂਜੀ
ਹਾਂਜੀ।
ਪਿਛਲੇ ਪਾਸੇ। ਤੇ ਭਾਜੀ ਮੈਂ ਪੁੱਛਦਾ ਸੀ ਵੀ ਆਹ ਵਾਲੀ ਹੁੱਕ ਆਪਣੀ
ਹਾਂਜੀ
ਹਾਂਜੀ।
ਹੁੱਕ ਪੂਰਾ ਹੁੱਕ ਜਿਵੇਂ ਟਰਾਲੀ ਆਪਾਂ ਆਮ ਕੰਮ ਲੈਂਦੇ ਆ, ਜਿਵੇਂ ਹੁਣ ਇਹ ਤਾਂ ਪਿੱਛੇ ਆ ਗਈ ਲੰਬੀ, ਇਹ ਹੋਊਗੀ ਡੇਢ ਦੋ ਫੁੱਟ ਲੰਮੀ,
ਹਾਂਜੀ। ਜਿੱਦਾਂ ਜੀ। ਹਾਂਜੀ, ਹੈਗੀ ਹੈ ਡੇਢ ਫੁੱਟ।
ਹਾਂਜੀ।
ਤੇ ਟਰੈਕਟਰ ਅੱਗੋਂ ਚੱਕ ਚੱਕ ਤਾਂ ਨਹੀਂ ਇਹ?
ਨਹੀਂ ਚਾਹੋ।
ਨਹੀਂ, ਝੋਨਾ ਕਾ ਘਟਾਉਂਦੇ ਉਹਨਾਂ ਦਾ ਨਹੀਂ ਜੀ।
ਕੋਈ ਚੱਕਰ ਨਹੀਂ ਆ,
ਨਹੀਂ।
ਮਿੱਟੀ ਵੀ ਲੈ ਕੇ ਆਏ ਉਦੋਂ ਵੀ, ਉਹ ਵੀ ਠੀਕ ਹੈ ਜੀ।
ਕੋਈ ਚੱਕਰ ਨਹੀਂ ਉਹਦੇ ਨਾਲ।
ਨਹੀਂ,
ਵੀ ਇਹ ਇਦਾਂ ਹੀ ਚੱਲਦੀ ਆ ਕਿ ਕਦੇ- ਜਿਵੇਂ ਆਹ ਡੈਕ ਤੁਸੀਂ ਲਾਤਾ,
ਏਦਾਂ ਹੀ ਚੱਲਦੀ ਡੈਕ ਫੇਰ ਵੀ ਲਾਉਣੀ ਪੈਂਦੀ, ਉਹ ਦੂਜੀ ਟਰੈਲੀ ਨਾਲ ਲੱਗ ਜਾਂਦੀ ਹੈ।
ਹਾਂਜੀ।
ਅੱਛਾ ਆਹ ਡੈਕ ਕਰਕੇ ਵੀ ਉਹ ਟਾਇਰਾਂ ਨਾਲ ਆ।
ਟਾਇਰਾਂ ਨਾਲ ਲੱਗਦੀ ਆ। ਟਾਇਰਾਂ ਡੈਕ ਨਹੀਂ, ਟਾਇਰਾਂ ਨਾਲ ਲੱਗਦੀ ਆ।
ਹਾਂ, ਟਾਇਰ ਵੱਡੇ ਕਰਕੇ।
ਹਾਂਜੀ।
ਟਾਇਰਾਂ ਨਾਲ ਜਦੋਂ ਘੁੰਮਦਾ ਟਾਇਰ ਲੱਗਦੇ ਆ।
ਕਹਿਣ ਦਾ ਮਤਲਬ ਇੱਕ ਹਿਸਾਬ ਦੀ ਹੁੱਕ ਪੱਕੀ ਲਾਈ ਤੁਸੀਂ
ਹਾਂਜੀ।
ਲਾਈ ਤੇ ਪੱਕੀ ਆ।
ਵੀ ਟਾਇਰਾਂ ਕਰਕੇ।
ਇਹ ਇਕੱਲਾ ਬੰਦਾ ਫਿੱਟ ਵੀ ਨਹੀਂ ਕਰ ਸਕਦਾ, ਦੋ ਬੰਦੇ ਸੈੱਟ ਕਰਦੇ, ਦੋ ਜਾਂ ਤਿੰਨ।
ਟਾਇਰਾਂ ਨਾਲ, ਦੂਜੇ ਨਾਲ ਨਹੀਂ ਲੱਗਦੀ। ਟਾਇਰਾਂ ਨਾਲ ਲੱਗਦੀ, ਉੱਦਾਂ ਨਹੀਂ, ਡੈਕ ਨਹੀਂ, ਟਾਇਰਾਂ ਨਾਲ ਲੱਗਦੀ ਹੈ।
ਮੈਂ ਸੋਚਦਾ ਸੀ ਡੈਕ ਕਰਕੇ ਆ ਕਿਤੇ।
ਨਹੀਂ ਨਹੀਂ, ਡੈਕ ਟਾਇਰ ਨਹੀਂ
ਨਹੀਂ ਜੀ।
ਹਾਂ ਹਾਂ
ਘੁੰਮਦੇ। ਗਾਟੇ ਟਰਾਲੀਆਂ ਨੂੰ ਪਹਿਲੀਆਂ ਪੁਰਾਣੀਆਂ ਛੋਟੇ ਆ, ਉਹਦੇ ਕਰਕੇ।
ਹਾਂ, ਇਹ ਟਾਇਰਾਂ ਕਰਕੇ ਆ। ਚਲੋ ਆ ਜਾ ਵੀ ਨੰਨੂ, ਟਰੈਕਟਰ ਤੁਹਾਨੂੰ ਆਪਾਂ ਸਾਰਾ ਦਿਖਾਤਾ ਤੇ ਦੱਸਿਓ ਤੁਸੀਂ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਾ, ਟਾਇਰਾਂ ਨਾਲ, ਡੈਕ ਜੋ ਵੀ ਇੱਥੇ ਇੰਟੀਰੀਅਰ ਹਿਸਾਬ ਕਿਤਾਬ।
ਹੁਣ ਜਿਹੜੀਆਂ ਗਾਂ ਲੰਮੀਆਂ ਹੁੰਦੀਆਂ ਨਾ ਹੁੰਦੇ ਆ। ਬਾਕੀ ਤੁਹਾਨੂੰ ਹੀ ਪਤਾ ਜੀ, ਸਹੀ ਆ ਸਾਰਾ ਕੁਝ ਬਾਬੇ ਦੀ ਕਿਰਪਾ।
ਨਹੀਂ ਨਹੀਂ, ਤੁਸੀਂ ਵੀ ਦੱਸ, ਖਰਚੇ ਪਏ ਸੋਹਣਾ ਬਣਾਇਆ ਤੇ ਤਾਂ ਹੀ ਆਪਾਂ ਵੀਰਾਂ ਨੂੰ ਦਿਖਾਉਂਦੇ ਪਏ, ਤੇ ਤੁਸੀਂ ਵੀ ਹੁਣ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ।
ਨਹੀਂ,
ਤੇ ਜੇ ਗੱਲਬਾਤ ਕਰਦੇ ਆ ਕੋਈ ਵੱਧ ਘੱਟ ਸ਼ਬਦ ਮੇਰੇ ਮੂੰਹ ਚੋਂ ਵੀਰੇ ਦੇ ਬਾਈ ਦੇ ਨਿਕਲ ਗਿਆ ਵੀ, ਉਹਦੇ ਲਈ ਪਹਿਲਾਂ ਤਾਂ ਮਾਫੀ ਆ।
ਉਹ ਸਾਨੂੰ ਮਾਫੀ ਕੋਈ ਗੱਲ ਨਹੀਂ।
ਹਾਂ, ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ।
ਬਹੁਤ ਸੋਹਣਾ ਹੈ ਜੀ।
ਹਾਂ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।